ਦੀਦੀ, ਕੀ ਕਰਨ ਦੇ ਹੋ?
ਆ ਜਾ ਦੀਪ। ਕਰਨਾ ਮੈਂ ਕੀ ਆ, ਮੈਂ ਚਾਹ ਧਰੀ ਸੀ।
ਅੱਛਾ ਅੱਛਾ, ਚਲੋ ਵਧੀਆ ਚਾਹ। ਉੱਦਾਂ ਵੀ ਨਾ ਮੌਸਮ ਚੇਂਜ ਹੋ ਗਿਆ, ਠੰਡਾ ਠੰਡਾ ਹੋ ਗਿਆ ਹੁਣ ਤੇ।
ਆਹੋ, ਮੈਂ ਕਿਹਾ ਚੱਲ ਨਾ ਘੁੱਟ ਘੁੱਟ ਚਾਹ ਪੀ ਕੇ ਤੇ ਫਿਰ ਹੋਰ ਕੋਈ ਕੰਮ ਕਰਦੇ ਆ।
ਹਾਂਜੀ, ਉਹ ਤੇ ਹੈ। ਦੀਦੀ, ਮੇਰੀ ਸੁਣੋ ਗੱਲ, ਆ ਜਿਹੜੀ ਮਾਮੇ ਦੀ ਕੁੜੀ ਆਈ ਆ, ਇਹਨੂੰ ਬੋਲਣ ਦਾ ਤੇ ਮਾਸਾ ਪਤਾ ਨਹੀਂ ਹੈਗਾ। ਪਰਸੋਂ ਨਾ ਜਿੱਦਣ ਆਪਾਂ ਆਏ ਆ ਤੇ ਆਣ ਕੇ ਮੇਰੇ ਨਾਲ ਬੜੀ ਵੱਧ ਘੱਟ ਬੋਲਣ ਦੀ ਸੀ। ਬੰਦਾ ਜੇ ਪਹਿਲੀ ਵਾਰ ਮਿਲਿਆ ਮੈਨੂੰ, ਬੰਦਾ ਰਾਜੀ ਬਾਜੀ ਪੁੱਛੇ, ਇਹ ਥੋੜ੍ਹਾ ਕਿ ਆਂਦੇ ਅਮੂ ਫਟ ਗੱਲਾਂ ਕਰਨ ਲੱਗ ਪੈਣਾ।
ਉਹ ਕੋਈ ਗੱਲ ਨਹੀਂ, ਉਹ ਮਾੜੀ ਨੀ ਗੀ, ਓਦਾਂ ਹੀ ਉਹਨੇ ਤੈਨੂੰ ਕਹਿ ਤਾ ਹੋਣਾ ਵਾ, ਹਾਸੇ ਵਿੱਚ ਗੱਲ ਕਰ ਦਿੰਦੀ ਆ, ਤੈਨੂੰ ਲੱਗਾ ਹੋਣਾ ਵਾ ਵੀ ਗੁੱਸੇ ਵਿੱਚ ਉਹਨੇ ਕਿਹਾ ਵਾ, ਏਦਾਂ ਦੀ ਨੀ ਗੱਲ ਕੋਈ ਵੀ ਹੈਗੀ।
ਦੀਦੀ, ਹਾਸੇ 'ਚ ਗੱਲ ਕਰਨ 'ਚ ਤੇ ਉੱਦਾਂ ਗੱਲ ਕਰਨ 'ਚ ਬੜਾ ਫਰਕ ਆ। ਤੂੰ ਆਹ ਨਹੀਂ ਕਰਦੀ, ਤੂੰ ਸਵੇਰ ਦੀ ਗਈ ਆ, ਦੱਸ ਇਹ ਗੱਲਾਂ ਇਹਦੀਆਂ ਕਰਨ ਵਾਲੀਆਂ ਹੈਗੀਆਂ?
ਗੱਲਾਂ ਤੇ ਨਹੀਂ ਕਰਨ ਵਾਲੀਆਂ, ਪਰ ਤੂੰ ਗੁੱਸਾ ਨਾ ਕਰ, ਕੋਈ ਗੱਲ ਨਹੀਂ, ਸੁਣਦੀ ਹੋਊਗੀ ਤੇ ਕਹਿਣਾ ਵਾ ਜੇ ਮੈਂ ਕਹਿ ਹੀ ਦਿੱਤਾ ਸੀ ਤੇ ਉਸੇ ਵੇਲੇ ਵੇਖ ਕਿੱਦਾਂ ਨਾ ਦੋਵੇਂ ਦਰਾਣੀ ਜਠਾਣੀ ਗੱਲਾਂ ਡੀਆਂ ਕਰਨ।
ਨਹੀਂ, ਹੁਣ ਇਹਨੇ ਜਾਣਾ ਕਿੱਦਾਂ ਨਾ?
ਅਜੇ ਨਹੀਂ ਇਹਨੇ ਜਾਣਾ, ਇਹਨੇ ਅਜੇ 4 ਦਿਨ ਰਹਿਣਾ ਵਾ।
ਲੈ, ਕਿਉਂ? ਇਹਨੂੰ ਆਪਣੇ ਘਰ ਕੋਈ ਕੰਮ ਕਾਰ ਨਹੀਂ ਹੈਗਾ ਜਿਹੜਾ ਇੱਥੇ ਡੇਰਾ ਲਾ ਕੇ ਬਹਿ ਗਈ ਆ?
ਹਾਏ ਕੰਮ ਕਾਰ ਤੇ ਹੈਗਾ ਵਾ, ਪਤਾ ਕੀ ਆ, ਇਹ ਛੋਟੀ ਹੁੰਦੀ ਤੋਂ ਇੱਥੇ ਰਹੀ ਆ ਤੇ ਮੰਮੀ ਨੇ ਪੜ੍ਹਾਇਆ ਵਾ ਤੇ ਮੰਮੀ ਨੇ ਵਿਆਹ ਕੀਤਾ ਇਹਦਾ, ਤੇ ਫਿਰ ਤੈਨੂੰ ਪਤਾ ਹੀ ਆ।
ਕੀ? ਅੱਛਾ, ਠੀਕ ਹੈ। ਪਰ ਨਹੀਂ, ਜਦੋਂ ਵਿਆਹ ਕਰਤਾ ਫਿਰ ਸਹੁਰੇ ਰਵੇ, ਫਿਰ ਇੱਥੇ ਥੋੜ੍ਹਾ ਰਹਿਣਾ ਚਾਹੀਦਾ।
ਉਹ ਨਹੀਂ ਨਹੀਂ, ਉਹ ਅੱਗੇ ਵੀ ਆਉਂਦੀ ਹੁੰਦੀ ਸੀ, ਆ ਤੇਰੇ ਵਿਆਹ ਤੋਂ ਬਾਅਦ ਤਾਂ ਪਹਿਲੀ ਵਾਰ ਆਈ ਆ।
ਅੱਛਾ,
ਜਦੋਂ ਮੇਰਾ ਵਿਆਹ ਹੋਇਆ ਨਾ ਉਦੋਂ ਤੇ ਰਹਿੰਦੀ ਇੱਥੇ ਹੁੰਦੀ ਸੀ, ਇਹਨੇ ਆ ਜਾਣਾ 10-10 ਦਿਨ ਜਾਣਾ ਨਾ।
ਠੀਕ ਹੈ। ਪਰ ਨਾ ਮੈਨੂੰ ਨਾ ਇਹਦੀ ਬੋਲੀ ਨਹੀਂ ਉਹ ਚੰਗੀ ਲੱਗੀ।
ਕੋਈ ਗੱਲ ਨਹੀਂ, ਮੈਂ ਉਹਨੂੰ ਕਹਿ ਦੂੰਗੀ ਵੀ ਹੌਸਲੇ ਨਾਲ ਭੈਣ ਜੀ ਗੱਲ ਕਰਿਆ ਕਰੋ।
ਪਰ ਨਾ ਇੱਕ ਗੱਲ ਹੈਗੀ ਦੀਦੀ, ਅੱਜ ਹੁਣ ਤੇ ਇਹਨੇ ਮੈਨੂੰ ਇੱਦਾਂ ਬੋਲਤਾ, ਜੇ ਗਾਂਹ ਤੋਂ ਇਹਨੇ ਬੋਲਤਾ ਨਾ, ਮੈਂ ਨਾ ਫਾਇਲ ਲੈ ਲੈਣਾ, ਕਿਉਂਕਿ ਮੈਂ ਬਰਦਾਸ਼ਤ ਨਹੀਂ ਕਰਨਾ। ਇਹ ਕੌਣ ਹੁੰਦੀ ਮੈਨੂੰ ਇੱਦਾਂ ਬੋਲਣ ਵਾਲੀ?
ਉਹ ਨਹੀਂ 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 ਬੋਲੀਦਾ ਹੁੰਦਾ, ਕੋਈ ਗੱਲ ਨਹੀਂ, ਤੈਨੂੰ ਕਹਿ ਤਾ, ਤੇਰੀ ਕਿਹੜੀ ਫੀਤੀ ਲੱਥ ਗਈ ਆ? ਜੇ ਤੂੰ ਬੋਲੇਂਗੀ ਥਾਂ ਥਾਂ ਤੇ ਜਾ ਕੇ ਦੱਸੂਗੀ ਵੀ ਉਹਨਾਂ ਦੀ ਵਹੁਟੀ ਮੈਨੂੰ ਏਦਾਂ ਬੋਲੀ ਸੀ, ਉਹਨੂੰ ਬੋਲਣ ਦੀ ਅਕਲ ਨਹੀਂ ਗੀ। ਐ ਕੰਨ ਥਾਣੀ ਗੱਲ ਸੁਣ ਲਈਦੀ ਹੁੰਦੀ, ਐਂ ਦੀ ਕੱਢ ਦਈਦੀ ਹੁੰਦੀ ਆ।
ਪਰ ਨਾ ਗੱਲਾਂ ਕਰਨ ਲੱਗੇ ਵੀ ਨਾ ਬੰਦੇ ਨੂੰ ਸੋਚ ਲੈਣਾ ਚਾਹੀਦਾ ਅਸੀਂ ਕਿੱਥੇ ਆਏ ਹਾਂ। ਕਿਸੇ ਦੇ ਘਰ ਆਏ ਹੋ ਤੁਸੀਂ, ਰਹਿਣ ਆਏ ਹੋ ਤੁਸੀਂ, ਇਹ ਥੋੜ੍ਹਾ ਕਿ ਅਗਲਿਆਂ ਨੂੰ ਗੱਲਾਂ ਕਰੀ ਜਾਣੀਆਂ ਮੂੰਹ 'ਤੇ, ਉਹ ਵੀ ਪਿੱਠ ਪਿੱਛੇ ਤੇ ਗੱਲਾਂ ਕਰਦਾ ਬੰਦਾ ਚੰਗਾ ਵੀ ਲੱਗਦਾ, ਪਰ ਜਿਹੜਾ ਮੂੰਹ 'ਤੇ ਗੱਲਾਂ ਕਰਦਾ ਫਿਰ ਉਹ ਨਹੀਂ ਉਹ ਗੱਲ ਹੁੰਦੀ।
ਚੱਲ ਕੋਈ ਗੱਲ ਨਹੀਂ, ਤੈਨੂੰ ਮੈਂ ਕਿਹਾ ਨਾ ਵੀ ਚੁੱਪ ਕਰਕੇ ਆਪਣਾ ਟਾਈਮ ਕੱਢ, ਉਹਨੇ ਚੱਲ ਜਾਣਾ ਵਾ, ਬੈਠੀ ਰਹਿਣਾ ਇਹਨੇ ਇੱਥੇ।
ਚਲੋ ਕੋਈ ਨਹੀਂ, ਫਿਰ ਮੈਂ ਨਹੀਂ ਇਹਨੂੰ ਜ਼ਿਆਦਾ ਮੂੰਹ ਲਾਉਣਾ, ਤੁਸੀਂ ਪੁੱਛਿਓ ਚਾਹ ਪਾਣੀ। ਮੈਨੂੰ ਤੇ ਉੱਦਣ ਦਾ ਨਾ ਤੇ ਗੁੱਸਾ ਹੀ ਬੜਾ ਕਿ ਮੈਨੂੰ ਬੋਲੀ ਕਿੱਦਾਂ।
ਉਹ ਕੋਈ ਨਹੀਂ,
ਬਾਕੀ ਚਲੋ ਕੋਈ ਨਹੀਂ, ਫੜਾ ਦਿਓ ਚਾਹ ਮਹਾਰਾਣੀ ਨੂੰ।
ਕੋਈ ਗੱਲ ਨਹੀਂ, ਮੈਂ ਚਾਹ ਫੜਾਉਣੀ ਉਹਨੂੰ। ਵੇਖਾਂ ਸੱਚੀਆਂ ਗੱਲਾਂ ਕੀਤੀਆਂ ਤਾਂ ਕਿੱਦਾਂ ਇਹਨੂੰ ਮਿਰਚਾਂ ਲੱਗੀਆਂ। ਕੋਈ ਗੱਲ ਨਹੀਂ, ਤੈਨੂੰ ਸੂਤਰ ਉਹਨੇ ਹੀ ਕਰਨਾ ਵਾ, ਅਜੇ ਉਹਨੇ 10 ਦਿਨ ਰਹਿਣਾ ਵਾ, ਵੇਖੀ ਸਹੀ ਤਰ੍ਹਾਂ ਹਾਲ ਕੀ ਕਰਦੀ ਆ, ਤੈਨੂੰ ਸਿੱਧੀਆਂ ਕਰਕੇ ਹੀ ਜਾਊਗੀ। ਜਿਹੜੀ ਤੂੰ ਭੂਏ ਚੜੀ ਆ ਨਾ, ਉਹ ਨਾ ਮੰਮੀ ਕੋ ਕੰਟਰੋਲ 'ਚ ਹੁੰਦੀ ਆ ਤੇ ਨਾ ਮੇਰੇ ਕੋ। ਹੁਣ ਵੇਖੂੰਗੀ ਮੈਂ ਤਮਾਸ਼ਾ, ਮੱਤ ਉਹਨੇ ਦੇਣੀ ਆ। ਮੈਂ ਸਗੋਂ ਉਹਨੂੰ ਹੋਰ ਪੰਪ ਚਾੜਨਾ ਵੀ ਭੈਣ ਜੀ ਏਦਾਂ ਕਰਦੀ ਏਦਾਂ ਕਰਦੀ ਆ। ਤੂੰ ਹੁਣ ਨਾ ਤਿਆਰ ਹੋ ਜਾ ਬੇਇੱਜ਼ਤੀ ਕਰਾਉਣ ਵਾਸਤੇ ਉਹਦੇ ਕੋਲ।
ਲਖਬੀਰ, ਇੱਕ ਮਿੰਟ ਠਹਿਰੀ, ਮੇਰੀ ਗੱਲ ਸੁਣੀ।
ਹਾਂਜੀ।
ਮੇਰੀ ਗੱਲ ਸੁਣ, ਮੈਨੂੰ ਦੀਪ ਕਹਿਣ ਡਈ ਸੀ ਵੀ ਜੀਵਨ ਭੈਣ ਜੀ ਮੈਨੂੰ ਬੋਲੀ ਨਹੀਂ ਚੰਗੀ ਤਰ੍ਹਾਂ।
ਹਾਂਜੀ।
ਤੈਨੂੰ ਪਤਾ ਵਾ ਇੱਥੇ ਰਹੀ ਆ ਨਿੱਕੀ ਹੁੰਦੀ, ਉਹਦਾ ਸੁਭਾਅ ਕਿਦਾਂ ਦਾ ਵਾ।
ਹਾਂਜੀ।
ਦੀਪ ਨੂੰ ਤੂੰ ਥੋੜਾ ਜਿਹਾ ਸਮਝਾ, ਉਹਨੂੰ ਕਹਿ ਕੋਈ ਗੱਲ ਨਹੀਂ, ਜੇ ਕੋਈ ਵੱਡਾ ਆਪ ਤੋਂ ਗੱਲ ਕਰ ਵੀ ਦਵੇ ਨਾ, ਇੱਕ ਕੰਨ ਥਾਣੀ ਸੁਣ ਕੇ ਦੂਜੇ ਥਾਣੀ ਕੱਢ ਦੇਈਦੀ ਹੁੰਦੀ ਆ। ਇਹ ਥੋੜਾ ਉਹਨੂੰ ਬੋਲਣ ਦੀ ਅਕਲ ਨੀ ਗੀ, ਮੈਂ ਉਹਨੂੰ ਬੋਲ ਪੈਣਾ ਗਾੜੀ, ਮੈਂ ਜਵਾਬ ਦੇ ਦੇਣਾ ਵਾ। ਮੈਂ ਤਾਂ ਉਹਨੂੰ ਸਮਝਾਇਆ ਸੀ, ਮੈਂ ਕਿਹਾ ਕੋਈ ਗੱਲ ਨਹੀਂ, ਉਹਨੇ ਬੈਠੀ ਨੀ ਗਾ ਰਹਿਣਾ, 2-4 ਦਿਨ ਰਹਿਣਾ ਉਹਨੇ ਤੇ ਚਲ ਜਾਣਾ ਵਾ, ਤੇ ਮੁੜ ਕੇ ਨਾ ਤੇਰੀ ਬੇਇੱਜ਼ਤੀ ਹੋਣੀ ਆ, ਜਾ ਕੇ ਦੱਸੂਗੀ ਵੀ ਉਹਨਾਂ ਦੀ ਨੂੰਹ ਦੀ ਜ਼ਬਾਨ ਏਡੀ ਆ।
ਭਾਬੀ ਮੇਰੇ ਨਾਲ ਵੀ ਕੱਲ ਬੜਾ ਲੜੀ ਆ ਇਸੇ ਗੱਲ ਤੋਂ। ਮੈਨੂੰ ਵੀ ਡਈ ਕਹਿਣ, ਕਹਿੰਦੀ ਪਹਿਲੀ ਵਾਰ ਮਿਲੀ ਆ ਵਿਆਹ ਤੋਂ ਬਾਅਦ ਤੇ ਇਹਨਾਂ ਨੂੰ ਬੋਲਣ ਦਾ ਨਹੀਂ ਪਤਾ ਇਹ ਕਿੱਦਾਂ ਬੋਲਣਾ ਤੇ ਕਿੱਦਾਂ ਗੱਲ ਕਰਨੀ ਕਰਨਾ, ਕਿ ਘਰੇ ਆ ਹੀ ਗਏ ਆ, ਬੰਦਾ ਹੌਸਲੇ ਨਾਲ ਗੱਲ ਕਰ ਲੇ, ਹਾਲ ਚਾਲ ਪੁੱਛ ਕੇ। ਕਹਿੰਦੀ ਇਹ ਤੇ ਲੜਨ ਹੀ ਡੈ ਪਈ ਸਿੱਧਾ। ਕਿਹਾ ਤੇ ਇਹਨੂੰ ਮੈਂ ਵੀ ਬਥੇਰਾ ਸੀ, ਪਰ ਇਹਨੇ ਨਹੀਂ ਮੰਨਣਾ ਏਦਾਂ। ਤੇ ਕੋਈ ਮੈਨੂੰ ਲੱਗਦਾ ਕੋਈ ਨਾ ਕੋਈ ਫੇਰ ਇਹਨੇ ਲੜਾਈ ਪਾ ਹੀ ਲੈਣੀ ਘਰੇ।
ਜੇ ਲੜਾਈ ਪਾਊਗੀ ਨਾ, ਆਪਣੇ ਘਰ ਦਾ ਨਵਾਂ ਤਾਜ਼ਾ ਕੱਢੂਗੀ। ਤੈਨੂੰ ਤਾਂ ਉਹਦੇ ਸੁਭਾਅ ਦਾ ਪਤਾ ਹੀ ਆ, ਉਹ ਉਹਦਾ ਨਾਰਮਲ ਗੱਲ ਵੀ ਕਰੇ ਨਾ ਤੇ ਏਦਾਂ ਹੀ ਬੋਲਦੀ ਹੁੰਦੀ ਆ। ਪਰ ਸਾਡਾ ਫਰਜ਼ ਵਾ ਦੀਪ ਨੂੰ ਸਮਝਾਉਣ ਦਾ, ਉਹਨੂੰ ਅਸੀਂ ਕੀ ਕਹਿ ਸਕਦੇ ਆ, ਹੈ ਤੇ ਇਹ ਵੀ ਗਲਤ ਵਾ। ਅੱਡੇ ਦਾ ਬਹਾਨਾ ਲਾ ਕੇ ਤੇ ਪਤਾ ਨਹੀਂ ਤੈਨੂੰ ਲੈ ਕੇ ਕਿੱਥੇ ਗਈ ਸੀ। ਉਹਨੂੰ ਆਈ ਨੂੰ ਤਾਂ 3-4 ਘੰਟੇ ਹੋ ਗਏ ਸੀਗੇ, ਉਹਨੇ ਅਗਲੀ ਨੇ ਤਾਂ ਪੁੱਛਣਾ ਸੀ ਵੀ ਕਿੱਥੇ ਗਏ ਆ, ਤੇ ਅਸੀਂ ਕਿਹਾ ਅੱਡੇ ਤੇ ਦਵਾਈ ਲੈਣ ਗਏ ਆ। ਉਹ ਤਾਂ ਕਰਕੇ ਕਹਿਣ ਡਈ ਸੀ ਵੀ ਅੱਡਾ ਇੰਨੀ ਵੀ ਦੂਰ ਨੀ ਗਾ ਹੈਗਾ ਕਿ ਜਾਂ ਉਹਨੂੰ ਟਾਇਰ ਲੱਗਿਆ ਗਾਂਹ ਨੂੰ ਚਲ ਗਿਆ ਸੀਗਾ, ਤੇ ਅਸੀਂ ਵੀ ਉੱਥੇ ਕੀ ਜਵਾਬ ਦਿੰਦੇ ਫਿਰ।
ਸੁਭਾਅ ਦਾ ਤੇ ਪਤਾ ਹੀ ਆ ਤੁਹਾਡੇ ਸਾਹਮਣੇ, ਮੈਨੂੰ ਵੀ ਕੱਲ ਕਿੱਦਾਂ ਬੋਲੇ ਆ।
ਮੇਰੀ ਗੱਲ ਸੁਣ, ਇੱਥੇ ਰਹਿੰਦੀ ਰਹੀ ਆ, ਤੈਨੂੰ ਪਤਾ ਹੀ ਆ, ਤੁਹਾਡੇ ਦੁਆਲੇ ਤਾਂ ਪਹਿਲਾਂ ਵੀ ਹੋ ਜਾਂਦੀ ਹੁੰਦੀ ਸੀ, ਤੁਸੀਂ ਆਹ ਕੰਮ ਏਦਾਂ ਨੀ ਕੀਤਾ ਤੇ ਏਦਾਂ ਕੀਤਾ ਵਾ।
ਸਾਨੂੰ ਤੇ ਪਤਾ ਹੀ ਆ, ਸਾਨੂੰ ਤੇ ਪਤਾ ਹੀ ਇਹਦਾ ਸੁਭਾਅ ਦਾ ਹੈਗਾ ਵਾ, ਪਰ ਇਹਨੂੰ ਨਹੀਂ ਨਾ ਪਤਾ ਹੈਗਾ ਇਹ ਗੱਲ ਦਾ।
ਪਰ ਹੁਣ ਤੂੰ ਸਮਝਾ ਉਹਨੂੰ ਵੀ ਕੋਈ ਗੱਲ ਨੀ, ਉਹਨੇ ਬੈਠੀ ਨੀ ਗਾ ਰਹਿਣਾ, ਉਹਨੇ ਆਪਣੇ ਪਿੰਡ ਚਲੀ ਜਾਣਾ ਵਾ, ਤੇ ਗੱਲ ਕਿਸੇ ਦੀ ਜਰ ਵੀ ਲਈਦੀ ਹੁੰਦੀ ਆ।
ਓਏ ਉਹ ਤੇ ਗੱਲ ਠੀਕ ਆ, ਮੈਂ ਤਾਂ ਸ਼ੁਕਰ ਕਰਨ ਡਿਆ ਹਾਂ ਕਿ ਮਾਂ ਕਿਤੇ ਮਾਹੌਲ ਠੀਕ ਹੋਇਆ ਘਰ ਦਾ। ਮੈਨੂੰ ਲੱਗਦਾ ਘਰੇ ਫੇਰ ਸਿਆਪਾ ਪੈ ਜਾਣਾ ਕੋਈ ਨਾ ਕੋਈ ਘਰੇ।
ਉਹ ਕੋਈ ਸਿਆਪਾ ਨੀ ਪੈਂਦਾ, ਆਪ ਚੰਗੇ ਹੋਈਏ ਨਾ ਕੋਈ ਗੱਲਬਾਤ ਨੀ ਗੀ ਹੁੰਦੀ।
ਚੱਲ ਕੋਈ ਗੱਲ ਨਹੀਂ, ਮੈਂ ਵੀ ਉਹਨੂੰ ਸਮਝਾਉਣਾ ਵਾ ਇੱਕ ਵਾਰੀ।
ਆਹੋ ਸਮਝਾ ਉਹਨੂੰ, ਉਹਨੂੰ ਕਹਿ ਵੀ ਕੋਈ ਗੱਲ ਨੀ, ਗੱਲ ਸੁਣ ਲਈਦੀ ਹੁੰਦੀ, ਜਵਾਬ ਨੀ ਗਾੜੀ ਦੇਈਦਾ ਹੁੰਦਾ।
ਹਾਂ, ਮੈਂ ਕਹਿ ਦੇਣਾ ਕੋਈ ਨਹੀਂ।
ਇਹਦੀ ਕਿਹੜੀ ਫੀਤੀ ਲੱਥ ਗਈ ਜੇ ਉਹਨੇ ਕਹਿਤੀ ਇੰਨੀ ਗੱਲ ਤੇ।
ਚੱਲ ਉਹਨੂੰ ਕਹਿ ਦਾਂਗਾ ਵੀ 2-4 ਦਿਨ ਉਹ ਇੱਥੇ ਹੋਣਾ ਚਿਰ ਤੱਕ ਨਾ ਕੋਈ ਗੱਲ ਕਰੀ, ਚੁੱਪ ਕਰਕੇ ਰਹੀਂ।
ਆਹੋ ਉਹੀ ਤੇ ਗੱਲ ਵਾ, ਜੇ ਗੱਲ ਕਰੂਗੀ ਤਾਂ ਆਪਣੀ ਬੇਇੱਜ਼ਤੀ ਤਾਂ ਕਰਾਉਣੀ ਆ, ਨਾਲ ਸਾਡੀ ਵੀ ਕਰਵਾਊਗੀ।
ਕੋਈ ਗੱਲ ਨਹੀਂ ਮੈਂ ਚੱਲ ਕੋਈ ਨਹੀਂ, ਮੈਂ ਕਹਿ ਦਿੰਦਾ, ਸਮਝਾ ਦਿੰਦਾ ਉਹਨੂੰ ਇੱਕ ਵਾਰੀ ਫੇਰ ਕਹਿ ਦਾਂਗਾ ਮੈਂ ਕੋਈ ਨੀ।
ਆਹੋ ਕਹਿ ਦੀ ਫਿਰ ਉਹਨੂੰ ਮੇਰਾ ਵੀਰ।
ਠੀਕ।
ਇਹ ਵੀ ਡਰਦਾ ਹੀ ਫਿਰਨ ਡਿਆ ਵਾ ਵੀ ਉਹਨੂੰ ਮੈਂ ਕੀ ਕਵਾਂ ਕੀ ਕਵਾਂ ਨਾ। ਕੀ ਗੱਲ ਤੂੰ ਕਹਿ ਨੀ ਸਕਦਾ, ਤੇਰੀ ਘਰ ਵਾਲੀ ਆ, ਤੂੰ ਸਗੋਂ ਡੱਕ ਵੀ ਕੋਈ ਨੀ ਭੈਣ ਆਈ ਆ, ਤੇ ਜੇ ਤੈਨੂੰ ਕਹਿ ਹੀ ਦਿੱਤਾ ਤਾਂ ਆਖਰ ਕਿੱਧਰ ਦੀ ਆ ਗਈ ਆ। ਜੇ ਇੰਨੀ ਗੱਲ ਵੀ ਨੀ ਜਰਨੀ ਤੇ ਕਿਹੜੀ ਗੱਲ ਜਰਨੀ ਆ? ਹੱਦ ਹੀ ਹੋ ਗਈ ਮੈਂ ਨੀ ਇਹਨਾਂ ਵਾਲੀ ਤੇ। ਮੈਂ ਤਾਂ ਸੁਣਾਤੀਆਂ ਸੀਗੀਆਂ, ਕਰਦੀ ਗੁੱਸਾ ਤੇ ਕਰਦੀ ਰਵੇ, ਇਹਦਾ ਤੇ ਕੰਮ ਹੀ ਇਹੋ ਵਾ।
ਵੀਰ ਪਤਾ ਨਹੀਂ ਫੇਰ ਕਿੱਥੇ ਚਲ ਗਿਆ ਵਾ, ਆਵਾਜ਼ ਮਾਰਨੀ ਆ, ਮੈਨੂੰ ਤਾਂ ਟੈਨਸ਼ਨ ਬੜੀ ਹੋਣ ਡਈ ਵਿਚਾਰੇ ਦੀ। ਵੀਰ, ਵੀਰ,
ਆ ਗਿਆ ਭੈਣ।
ਲੈ ਪਤਾ ਨਹੀਂ ਕਿੱਥੇ ਗਵਾਚਾ ਰਹਿੰਦਾ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਭੈਣ, ਮੈਨੂੰ ਤੇ ਪਤਾ ਨਹੀਂ ਵੀ ਤੂੰ ਆਈ ਆ ਕਿ ਨਹੀਂ।
ਲੈ ਦੱਸ, ਮੈਂ
ਨਾ ਤੁਸੀਂ ਫੋਨ ਹੀ ਕੀਤਾ ਵਾ ਵੀ ਅਸੀਂ ਮੈਂ ਆਉਣਾ ਵਾ ਜਾਂ ਕਿੱਦਾਂ ਵਾ।
ਫੋਨ ਫਾਨ ਕੀ ਕਰਨਾ ਸੀ, ਮੇਰਾ ਜੀ ਬੜਾ ਕਰਦਾ ਸੀ ਮਿਲਣ ਨੂੰ, ਤੇ ਮੈਂ ਮਨਜਿੰਦਰ ਨੂੰ ਕਿਹਾ ਵੀ ਜੋ ਮਰਜ਼ੀ ਕਰ ਲੋ, ਹੁਣ ਨਾ ਮੈਨੂੰ ਡੱਕਿਓ, ਹੁਣ ਮੈਂ ਜਾਣਾ ਹੀ ਜਾਣਾ ਵਾ।
ਅੱਛਾ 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 ਅੱਛਾ।
ਤੇ ਫੇਰ ਆਂਦੇ ਵੀ ਚੱਲ ਜਾ ਚੱਲ ਜਾ ਤੇ ਰਾਤ ਰਹਿ ਆ ਜਾ ਕੇ।
ਚੱਲ ਵਧੀਆ ਕੀਤਾ।
ਤੇ ਆਹੋ, ਤੇ ਮੈਂ ਆ ਗਈ ਫਿਰ। ਤੇ ਤੁਹਾਡਾ ਤੇ ਨੀ ਨਾ ਜੀ ਕਰਦਾ?
ਅੱਛਾ ਅੱਛਾ।
ਆ ਲਓ ਭੈਣ ਜੀ ਚਾਹ।
ਉਹ ਨਹੀਂ ਭੈਣ ਜੀ ਤੇ ਕਰ
ਤੇ ਵੀਰ ਨੂੰ ਵੀ ਦੇ ਦੇਣੀ ਸੀ।
ਪੀਣੀ ਤੁਸੀਂ ਚਾਹ?
ਨਾ, ਮੈਂ ਹੁਣੇ ਪੀਤੀ ਸੀ।
ਦੁੱਧ ਗਰਮ ਕਰਦਾ ਥੋੜਾ ਜਿਹਾ?
ਨਾ ਨਾ, ਕਿਸੇ ਚੀਜ਼ ਦੀ ਲੋੜ ਨਹੀਂ, ਤੈਨੂੰ ਪਤਾ ਵਾ ਅੱਗੇ ਵੀ ਚਾਹ ਬੰਦ ਕੀਤੀ ਡਾਕਟਰ ਨੇ। ਬਹਿ ਜਾ ਇੱਥੇ ਬਹਿ ਜਾ।
ਚਲ ਕੋਈ ਗੱਲ ਨਹੀਂ, ਠਹਿਰ ਕੇ ਪੀ। ਮੈਂ ਵੀ ਚਾਹ ਲਿਆਵਾਂ, ਇੱਥੇ ਆ ਜਾਂਦੀ ਤੁਹਾਡੇ ਲਾਗੇ।
ਆ ਲੈ ਆ ਚਾਹ ਭਾਬੀ ਤੂੰ ਵੀ। ਤੇ ਵੀਰ ਮੈਂ ਤੇਰੇ ਨਾਲ ਨਾ ਬੜੀ ਨਾਰਾਜ਼ ਆ ਇੱਕ ਗੱਲੋਂ।
ਕਿਹੜੀ ਗੱਲੋਂ?
ਮੈਨੂੰ ਇਹ ਗੱਲ ਦੱਸ ਵੀ ਜਦੋਂ ਤੂੰ ਠੀਕ ਨੀਗਾ ਤੇ ਕਮ ਸੇ ਕਮ ਦਾ ਭੈਣ ਭਰਾ ਕਾਹਦੇ ਵਾਸਤੇ ਹੁੰਦੇ ਆ? ਮੈਨੂੰ ਫੋਨ ਕਰਕੇ ਦੱਸਦਾ ਵੀ ਭੈਣ ਮੈਂ ਏਦਾਂ ਕਰਕੇ ਠੀਕ ਨਹੀਂ ਰਹਿੰਦਾ, ਮੈਂ ਡਾਕਟਰਾਂ ਨੂੰ ਟੈਸਟ ਵੀ ਕਰਾਏ, ਕੁਛ ਆਉਂਦਾ ਨੀਗਾ, ਤੇ ਆਪੇ ਮੈਂ ਕੋਈ ਓੜ ਪੋੜ ਕਰ ਲੈਂਦੀ।
ਉਹ ਗੱਲ ਵਾ ਭੈਣ ਏਦਾਂ, ਤੈਨੂੰ ਪਤਾ ਵਾ ਵੀ ਸਰੀਰ ਤੇ ਮੇਰਾ ਇਦਾਂ ਦਾ ਨਰੋਆ ਸੀ ਵੀ ਮੈਂ ਤਾਂ ਕਿਸੇ ਚੀਜ਼ ਦੀ ਪਰਵਾਹ ਨਹੀਂ ਕੀਤੀ। ਦੌੜ ਕੇ ਕਦੀ ਪੱਠੇ ਲੈ ਆ, ਕਦੀ ਆਹ ਕੰਮ ਕਰ ਲਾ। ਆਹ 5-10 ਦਿਨ ਹੋ ਗਏ ਆ।
ਅੱਛਾ।
ਉਹ ਜਦੋਂ ਮੈਂ ਰੋਟੀ ਖਾ ਲੈਂਦਾ ਵਾ, ਮੁੜ ਕੇ ਮੇਰਾ ਸਿਰ ਹੀ ਨਹੀਂ ਉੱਠਦਾ, ਪਤਾ ਨਹੀਂ ਕੀ ਗੱਲ ਹੋਈ ਆ। ਤੇ ਉਹ ਟੈਸਟ ਵੀ ਕਰਾਏ ਆ, ਪਹਿਲੋਂ ਪਿੰਡੋਂ ਦਵਾਈ ਲੈਂਦੇ ਰਹੇ ਆ ਤੇ ਹੁਣ ਲਖਬੀਰ ਮੈਨੂੰ ਲੈ ਕੇ ਗਿਆ ਕਿਸੇ ਡਾਕਟਰ ਕੋਲੋਂ, ਤੇ ਉੱਥੋਂ ਟੈਸਟ ਕਰਾਏ ਤੇ ਉਹ ਟੈਸਟਾਂ ਵਿੱਚ ਆਉਂਦਾ ਕੱਖ ਨਹੀਂ ਆ।
ਹਾਏ ਹਾਏ। ਹਾਂ। ਅੱਛਾ ਅੱਛਾ ਅੱਛਾ। ਬੜੀ ਮਾੜੀ ਗੱਲ ਆ, ਟੈਸਟਾਂ 'ਚ ਕੁਛ ਨਹੀਂ ਆਉਂਦਾ। ਕੋਈ ਗੱਲ ਨਹੀਂ, ਮੈਨੂੰ ਦੱਸਿਆ ਸੀਗਾ ਭੂਆ ਨੇ, ਤੇ ਮੈਂ ਮਨਜਿੰਦਰ ਨੂੰ ਫੋਨ ਕੀਤਾ ਤਾਂ ਉਹਨਾਂ ਨੇ ਪਤਾ ਕੀਤਾ ਕਿਸੇ ਡਾਕਟਰ ਦਾ।
ਅੱਛਾ ਅੱਛਾ ਅੱਛਾ।
ਤੇ ਮੈਂ ਵੀਰ ਤੈਨੂੰ ਲੈ ਕੇ ਜਾਊਂਗੀ ਉੱਥੇ। ਮੈਨੂੰ ਜਦੋਂ ਦਾ ਪਤਾ ਲੱਗਾ ਵਾ ਨਾ, ਮੈਨੂੰ ਤਾਂ ਅੰਦਰੀ ਟੈਨਸ਼ਨ ਹੀ ਹੋਈ ਜਾਂਦੀ ਪਿੰਨਾ ਚੰਗਾ ਮੇਰਾ ਭਰਾ ਵਾ ਤੇ ਹਾਏ ਹਾਏ ਕੀ ਚੱਕਰ ਹੋ ਗਿਆ। ਵੀਰ ਓਦਾਂ ਮੈਨੂੰ ਇੱਕ ਗੱਲ ਸੱਚੀ ਸੱਚੀ ਦੱਸੀ, ਕਿਸੇ ਦੇ ਲਾਗੇ ਤੇ ਨਹੀਂ ਪੈਂਦਾ ਖਲੋਂਦਾ ਤੂੰ?
ਉਹ ਨਹੀਂ ਨਹੀਂ ਭੈਣ, ਤੈਨੂੰ ਪਹਿਲੇ ਦਿਨ ਤੋਂ ਹੀ ਪਤਾ ਵਾ ਵੀ ਆਪਣੇ ਕੰਮ ਨਾਲ ਮਤਲਬ ਰੱਖਿਆ ਵਾ, ਬੰਬੀ ਤੇ ਜਾਣਾ ਤੇ ਬੰਬੀਓਂ ਘਰ ਆ ਜਾਣਾ।
ਹਾਂ, ਪਤਾ ਕੀ ਗੱਲ ਆ, ਲੋਕੀ ਉੱਤੋਂ ਹੋਰ ਹੁੰਦੇ ਵਿੱਚੋਂ ਹੋਰ ਹੁੰਦੇ ਆ। ਹੈਂ, ਅੱਜ ਕੱਲ ਕੋਈ ਜਰਦਾ ਨਹੀਂ ਕਿਸੇ ਨੂੰ ਰੋਟੀ ਖਾਂਦੇ ਵੇਖ।
ਆਹੋ ਇਹ ਤੇ ਹੈ ਹੀ ਆ, ਏਦਾਂ ਏਦਾਂ ਹੀ ਆ।
ਤੇ ਇਹ ਆ ਵੀ ਸੰਭਲ ਕੇ ਰਹੀਦਾ ਹੁੰਦਾ ਵਾ, ਸਮਾਂ ਬੜਾ ਮਾੜਾ ਚੱਲਣ ਡਿਆ ਈ ਓ।
ਉਹ ਨਹੀਂ ਨਹੀਂ ਭੈਣ, ਆਪਣੇ ਕੰਮ ਨਾਲ ਮਤਲਬ ਰੱਖਿਆ ਵਾ, ਬਸ ਬੰਬੀ ਤੇ ਤੇ ਬੰਬੀਓਂ ਘਰ, ਤੁਹਾਨੂੰ ਪਤਾ ਹੀ ਆ ਨਾਲੇ ਤੁਹਾਡੀ ਭਰਜਾਈ ਦਾ।
ਹੂੰ। ਆਹੋ ਇਹ ਤੇ ਹੈ ਹੀ ਆ।
ਆਹ
ਇਹ ਤੇ ਵਿਚਾਰੀ ਮੱਗਿਆ ਨੀ ਪਿੰਨੀ ਚੰਗੀ ਆ, ਕਿਤੇ ਗੱਲ ਨਹੀਂ ਕਰਨ ਵਾਲੀ। ਤੇ ਉਹ ਨਿੱਕੀ ਦੀਆਂ ਕਰਤੂਤਾਂ ਮੈਨੂੰ ਪਤਾ ਲੱਗੀਆਂ, ਭੂਆ ਨੇ ਦੱਸਿਆ ਮੈਨੂੰ ਸਾਰਾ ਕੁਛ।
ਉਹ ਭੈਣ, ਉਹਨੇ ਤੇ ਪਹਿਲੋਂ ਨਾ ਘਰ ਦਾ ਸਾਰਾ ਹੀ ਮਾਹੌਲ ਖਰਾਬ ਕੀਤਾ ਸੀ ਜਦੋਂ ਨਵੀਂ ਨਵੀਂ ਆਈ ਅਜੇ।
ਅੱਛਾ ਅੱਛਾ ਅੱਛਾ।
ਉਹ ਹੁਣ ਮਸਾਂ ਕਿਤੇ ਕੰਮ ਰੋਕ ਹੋਇਆ ਤੇ ਹੁਣ ਮੇਰਾ ਕੰਮ ਖਰਾਬ ਹੋ ਗਿਆ। ਮੈਨੂੰ ਤੇ ਸਮਝ ਨਹੀਂ ਆਉਂਦੀ ਵੀ ਘਰ ਬਣ ਕੀ ਡਿਆ।
ਮੈਨੂੰ ਤੇ ਆਪ ਨਹੀਂ ਸਮਝ ਆਉਣ ਡਈ ਵੀ ਚੰਗਾ ਭਲਾ ਬੰਦੇ ਦਾ ਸਰੀਰ ਹੋਵੇ, ਹੈਂ, ਕੋਈ ਕਿਤੇ ਬੁਖਾਰ ਤੱਕ ਨਾ ਚੜਿਆ ਹੋਵੇ, ਤੇ ਇੱਕਦਮ ਕੀ ਹੋ ਗਿਆ ਵਾ ਜਿਹੜਾ ਕੁਛ ਲੱਭਣ ਹੀ ਨਹੀਂ ਡਿਆ ਵੀ ਹੁੰਦਾ ਕੀ ਆ।
ਜਦੋਂ ਭੈਣ ਮੈਂ ਰੋਟੀ ਖਾ ਲੈਣਾ ਵਾ, ਬਸ ਫੇਰ ਤੇ ਨੀਂਦ ਹੀ ਆਈ ਜਾਂਦੀ ਆ ਤੇ ਦਿਮਾਗ ਕੰਮ ਕਰਨੋਂ ਹਟ ਜਾਂਦਾ ਵਾ, ਸਮਝ ਨਹੀਂ ਆਉਂਦੀ ਵੀ ਕੀ ਬਣ ਡਿਆ।
ਹੂੰ। ਅੱਛਾ। ਦੱਸ, ਮੈਨੂੰ ਤਾਂ ਬੜੀ ਟੈਨਸ਼ਨ ਲੱਗੀ ਓ।
ਆ ਹੁਣ ਵੀ ਮੈਨੂੰ ਰਮਨ ਨੇ ਨਾ ਤੁਹਾਡੇ ਆਉਣ ਤੋਂ ਪਹਿਲੋਂ ਕਿ ਆਪਣਾ ਮੈਨੂੰ ਕਹਿੰਦੀ ਵੀ ਜਾ ਬਾਹਰ ਫੇਰਾ ਤੇ ਮਾਰੋ ਬੰਬੀ ਤੇ।
ਹੂੰ। ਅੱਛਾ ਅੱਛਾ ਅੱਛਾ।
ਤੇ ਮੈਂ ਤਾਂ ਜਾਂਦਾ ਨਹੀਂ, ਮੈਂ ਕਿਹਾ ਰਮਨ ਮੈਨੂੰ ਚੱਕਰ ਆ ਗਿਆ, ਮੈਂ ਡਿੱਪਣਾ ਵਾ ਤੇ ਮੈਨੂੰ ਚੁੱਕਣਾ ਕਿੰਨੇ ਮੁੜ ਕੇ।
ਆਹੋ, ਇਹ ਵੀ ਗੱਲ ਮਾੜੀ ਆ ਨਾ, ਕੱਲਾ ਨਾ ਜਾਇਆ ਕਰ ਬੰਬੀ ਤੇ।
ਮੈਨੂੰ ਤਾਂ ਅੱਗੇ ਗੁੱਸਾ ਚੜ ਚੜ ਜਾਣ ਡਿਆ ਸੀ ਵੀ ਜਿਹੜਾ ਨਿੱਕਾ ਵਾ ਉਹ ਆਪਣੀ ਘਰ ਦੀ ਨੂੰ ਲੈ ਕੇ ਕਦੀ ਕਿਤੇ ਤੇ ਕਦੀ ਕਿਤੇ, ਤੇ ਤੈਨੂੰ ਫਾਇਲ ਲਾ ਛੱਡਦਾ ਅਜੇ ਵੀ। ਇੰਨਾ ਨਹੀਂ ਪਤਾ ਲੱਗਦਾ ਮੇਰਾ ਭਰਾ ਠੀਕ ਨਹੀਂਗਾ।
ਤੇ ਉਹ ਹੁਣ ਭੈਣ ਮੈਂ ਬੰਬੀ ਤੋਂ ਆਇਆ ਸੀ ਤੇ ਮੈਂ ਤੇ ਤੇਰੇ ਵੱਲ ਵੇਖਿਆ, ਮੈਂ ਕਿਹਾ ਵੀ ਜਾ ਵੇਖ ਭੈਣ ਨੂੰ ਮਿਲ ਕੇ ਆਉਂਦਾ।
ਅੱਛਾ, ਮੈਂ ਤਾਂ ਉਦੋਂ ਦੀ ਲੱਭਣ ਡਈ, ਮੈਂ ਕਿਹਾ ਕਿਤੇ ਮੇਰਾ ਵੀਰ ਆਵੇ ਤੇ ਕਿਤੇ ਬਹਿ ਕੇ ਗੱਲਾਂ ਬਾਤਾਂ ਕਰੀਏ ਤੇ ਉਹਨੂੰ ਮੈਂ ਖੜਾਂ ਕਿਤੇ ਡਾਕਟਰ ਚੰਗੇ ਕੋ, ਕਿਤੇ ਵੇਖੀਏ ਵੀ ਹੋਇਆ ਕੀ ਆ, ਵੀ ਬਣਿਆ ਕੀ ਆ ਇਹ।
ਉਹ ਇਸ ਗੱਲ ਦੀ ਤੇ ਭੈਣ ਹੁਣ ਮੈਨੂੰ ਵੀ ਨਹੀਂ ਸਮਝ ਆਉਣ ਡਈ। ਲੋਕੀ ਕਹਿੰਦੇ ਟੈਸਟ ਵਿੱਚ ਆ ਜਾਂਦਾ ਵਾ, ਟੈਸਟ ਵੀ ਇੰਨੇ ਕਰਾਏ ਤੇ ਆਉਂਦਾ ਕੱਖ ਨਹੀਂ ਆ।
ਚੱਲ ਨਾ ਮੇਰਾ ਵੀਰ, ਹੁਣ ਟੈਨਸ਼ਨ ਨਾ ਲਈ ਕਿਸੇ ਗੱਲ ਦੀ, ਕੋਈ ਗੱਲ ਨਹੀਂ, ਤੇਰੀ ਭੈਣ ਹੈਗੀ ਆ ਨਾ, ਮੈਂ ਨਾਲ ਖਲੋਤੀ ਆ ਤੇਰੇ, ਤੂੰ ਕੋਈ ਫਿਕਰ ਨਹੀਂ ਕਰਨਾ। ਮੈਂ ਕੀਤਾ ਮਨਜਿੰਦਰ ਨੂੰ ਫੋਨ, ਆਂਦੇ ਜਿੰਨੀ ਛੇਤੀ ਹੋਊਗਾ ਨਾ ਤੂੰ ਲੈ ਕੇ ਆਪਣੇ ਭਰਾ ਨੂੰ ਤੇ ਆ ਜੀ, ਤੇ ਆਪਾਂ ਜਾਵਾਂਗੇ ਉੱਥੇ ਟੈਸਟ ਕਰਾਉਣ।
ਚਲੋ ਕੋਈ ਗੱਲ ਨਹੀਂ ਭੈਣ, ਇੱਕ ਦੋ ਦਿਨ ਵੇਖ ਲੈਣ ਦੋ, ਦਵਾਈ ਹੁਣ ਲੈਂਦੀ ਕਿਸੇ ਨਵੇਂ ਡਾਕਟਰ ਤੋਂ, ਤੇ ਜੇ ਨਾ ਫਰਕ ਪਊਗਾ ਤੇ ਫਿਰ ਜਿੱਥੇ ਭਈਆ ਕਹਿੰਦਾ ਉੱਥੇ ਚੱਲ ਜਾਂਗੇ।
ਆਹੋ, ਅੱਛਾ ਚੱਲ ਕੋਈ ਨਹੀਂ, ਉਹਦਾ ਖਾ ਲਾ, ਕੀ ਪਤਾ ਫਰਕ ਪੈ ਹੀ ਜਾਵੇ।
ਹਾਂ ਚੱਲ ਵੇਖ ਲੈਨੇ ਆ ਦੋ ਚਾਰ ਦਿਨ।
ਆਹੋ, ਫਰਕ ਪੈਣ ਦੀ ਗੱਲ ਆ, ਕਈ ਸਵਾਹ ਦੀ ਪੁੜੀ ਤੋਂ ਫਰਕ ਪੈ ਜਾਂਦਾ ਵਾ।
ਓਏ ਆਹੋ,
ਆਹੋ, ਤੇ ਕੋਈ ਨਾ ਤੂੰ ਘਰੇ ਰੈਸਟ ਕਰਿਆ ਕਰ, ਬਾਹਰ ਨਾ ਜਾਇਆ ਕਰ, ਚੰਗਾ?
ਨਹੀਂ ਨਹੀਂ ਹੁਣ ਨਹੀਂ ਮੈਂ ਜਾਇਆ ਕਰਨਾ। ਚੱਲ ਪੀਓ ਤੁਸੀਂ ਚਾਹ।
ਆਹੋ ਚੱਲ ਕੋਈ ਨਹੀਂ।
ਹਾਏ ਹਾਏ, ਮੈਨੂੰ ਸਮਝ ਨਹੀਂ ਆਉਣ ਡਈ, ਦਵਾਈ ਵੀ ਖਵਾਲਣ ਡਏ ਆ ਤਾਂ ਵੀ ਕਹਿ ਦਿੰਦੇ ਮੈਨੂੰ ਫਰਕ ਨਹੀਂ ਪਿਆ। ਕਿੱਥੇ ਖੜੇ ਬੰਦਾ? ਆ ਜਾਓ ਭੈਣ ਜੀ।
ਭਾਬੀ, ਮੈਨੂੰ ਤਾਂ ਬੜੀ ਟੈਨਸ਼ਨ ਹੋਣ ਡਈ ਆ। ਆ ਵੀਰ ਨਾਲ ਮੈਂ ਗੱਲ ਕੀਤੀ ਆ ਨਾ ਹੁਣ, ਤੇ ਵਿਚਾਰਾ ਮੈਨੂੰ ਦੱਸਣ ਡਿਆ ਵਾ ਵੀ ਰੋਟੀ ਖਾ ਲੈਣਾ ਵਾ ਤੇ ਲੰਮੇ ਪੈ ਜਾਣਾ ਤੇ ਪਤਾ ਨਹੀਂ ਲੱਗਦਾ ਵੀ ਕਿੱਥੇ ਪਿਆ ਵਾ ਤੇ ਕਿੱਥੇ ਨਹੀਂ, ਤੇ ਨਾ ਕੋਈ ਟੈਸਟਾਂ ਵਿੱਚ ਆਉਂਦਾ ਵਾ, ਤੇ ਜੇ ਤੁਰਾਂ ਤੇ ਮੈਨੂੰ ਚੱਕਰ ਆਉਂਦੇ ਆ। ਹੁਣ ਮੈਨੂੰ ਤੂੰ ਦੱਸ ਵੀ ਕਿੱਥੇ ਖੜਿਆ ਸੀ ਵੀਰ ਨੂੰ, ਕਿੱਥੋਂ ਟੈਸਟ ਕਰਾਏ ਇਹਦੇ?
ਭੈਣ ਜੀ ਖੜਨਾ ਕਿੱਥੇ ਸੀ, ਲਖਬੀਰ ਨੇ ਖੜਿਆ ਸੀ ਗੁਰਦਾਸਪੁਰ, ਉਥੋਂ ਟੈਸਟਾਂ ਦਾ ਮੈਂ ਕਰਵਾਏ ਆ, ਟੈਸਟਾਂ ਵਿੱਚ ਕੁਛ ਵੀ ਨਹੀਂ ਆਇਆ, ਨਾ ਕੋਈ ਸੈੱਲ ਘਟੇ ਆ, ਨਾ ਬੁਖਾਰ ਵਾ, ਨਾ ਬੀਪੀ ਵਧਿਆ ਘਟਿਆ ਵਾ। ਹੁਣ ਰੱਬ ਜਾਣੇ ਵੀ ਏਦਾਂ ਕਿਉਂ ਹੁੰਦਾ ਵਾ, ਤੁਸੀਂ ਵੀ ਸਿਆਣੇ ਜੀ।
ਅੱਛਾ, ਨਹੀਂ ਤੇ ਲਖਬੀਰ ਨੇ ਆਣ ਕੇ ਦੱਸਿਆ ਨਹੀਂ ਐਕਸਰੇ ਉਕਸਰੇ ਹੁੰਦੇ ਆ, ਉਹ ਵਿਖਾਏ ਨੀ ਗੇ?
ਟੈਸਟ ਤੇ ਵਿਖਾਏ ਤੇ ਨਾਲ ਮੈਨੂੰ ਨਾ ਇਹ ਵੀ ਗੱਲ ਕਹਿੰਦਾ ਸੀ, ਆਂਦਾ ਭਾਬੀ ਡਾਕਟਰ ਨੇ ਮੈਨੂੰ ਪਰੇ ਖੜ ਕੇ ਕਿਹਾ ਸੀ ਕੋਈ ਨਸ਼ਾ ਨੁਸ਼ਾ ਤੇ ਨਹੀਂ ਕਰਦਾ, ਤੁਸੀਂ ਆਪ ਸਿਆਣੇ ਜੇ, ਇਹਨਾਂ ਤੇ ਕਦੀ ਕਿਸੇ ਚੀਜ਼ ਨੂੰ ਹੱਥ ਨਹੀਂ ਲਾਇਆ, ਨਸ਼ਾ ਇਹਨਾਂ ਕਿਹੜਾ ਕਰਨਾ, ਜਦੋਂ ਨਸ਼ਾ ਕਰਨ ਦਾ ਟਾਈਮ ਸੀ ਉਦੋਂ ਨਾ ਕੀਤਾ, ਹੁਣ ਨਿਆਣੇ ਵਿਆਹੁਣ ਵਾਲੇ ਹੋਏ ਤੇ ਹੁਣ ਨਸ਼ਾ ਕਰਨਾ ਸੀ ਇਹਨਾਂ ਨੇ।
ਹੂੰ ਹੂੰ ਨਹੀਂ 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 ਨਹੀਂ, ਉਹ ਤੇ ਵਿਚਾਰਾ ਏਡਾ ਚੰਗਾ, ਕੋਈ ਗੱਲ ਨਹੀਂ ਕਰਨ ਵਾਲੀ, ਨਸ਼ੇ ਵਾਲੀ ਕਿਹੜੀ ਗੱਲ ਹੋ ਗਈ। ਮੇਰਾ ਨਾ ਓਦਾਂ ਦਿਲ ਡਰਦਾ ਵਾ, ਅੱਜ ਕੱਲ ਦੁਨੀਆ ਨਹੀਂ ਉਹ ਚੰਗੀ, ਬੜੇ ਲੋਕੀ ਅੰਤਰੇ ਉੱਤੋਂ ਹੋਰ ਵਿੱਚੋਂ ਹੋਰ, ਦੁਨੀਆ ਦਾ ਤਾਂ ਪਤਾ ਨਹੀਂ ਲੱਗਦਾ ਵੀ ਦੁਨੀਆ ਕਿੱਦਾਂ ਦੀ ਹੋ ਗਈ ਆ। ਅੱਗੇ ਮੈਂ ਕਹਿਣ ਡਈ ਆ ਵੀ ਰੋਟੀ ਖਾਂਦਿਆਂ ਨੂੰ ਵੇਖ ਨਹੀਂ ਜਰਦਾ ਕੋਈ।
ਹੁਣ ਤੁਸੀਂ ਦੱਸੋ, ਹੈ ਤੇ ਏਦਾਂ ਹੀ ਆ, ਸਹੀ ਗੱਲ ਵਾ, ਭੁੱਖੇ ਨੂੰ ਕੋਈ ਦਿੰਦਾ ਨਹੀਂ ਤੇ ਖਾਂਦੇ ਵੱਲ ਵੇਖ ਕੇ ਜਰਿਆ ਨਹੀਂ ਜਾਂਦਾ।
ਆਹੋ, ਜਰਿਆ ਨਹੀਂ ਜਾਂਦਾ।
ਹੁਣ ਤੁਸੀਂ ਸਿਆਣੇ ਜੇ, ਤੁਸੀਂ ਦੱਸੋ ਹੁਣ ਕੀ ਹੋਣਾ ਚਾਹੀਦਾ? ਮੈਂ ਤੇ ਆਪ ਫਿਕਰ ਵਿੱਚ ਪਈ ਆ, ਰੋਟੀ ਪਕਾ ਲਈਦੀ, ਖਾਣ ਨੂੰ ਜੀ ਨਹੀਂ ਕਰਦਾ ਵੀ ਕੀ ਹੋ ਗਿਆ ਵਾ।
ਕੋਈ ਗੱਲ ਨਹੀਂ, ਫਿਕਰ ਨਹੀਂ ਕਰਨਾ, ਠੀਕ ਆ? ਭੈਣ ਭਰਾਵਾਂ ਦੇ ਹੁੰਦੇ ਫਿਕਰ ਨਹੀਂ ਕਰੀਦਾ ਹੁੰਦਾ, ਦੁੱਖ ਦੱਸੀਏ ਦੁੱਖ ਵੰਡਿਆ ਜਾਂਦਾ ਵਾ। ਕੋਈ ਨਹੀਂ, ਮੈਂ ਮਨਜਿੰਦਰ ਨੂੰ ਫੋਨ ਕੀਤਾ ਵਾ, ਇੱਕ ਡਾਕਟਰ ਕਹਿੰਦੇ ਬਹੁਤ ਸਿਆਣਾ ਵਾ, ਤੇ ਤੂੰ ਆਪਣੇ ਭਰਾ ਨੂੰ ਲੈ ਕੇ ਤੇ ਉੱਥੇ ਆ।
ਅੱਛਾ,
ਤੇ ਮੇਰਾ ਤੇ ਇਰਾਦਾ ਵਾ ਵੀ ਵੀਰ ਨੂੰ ਲੈ ਕੇ ਤੇ ਉੱਥੇ ਜਾ ਕੇ ਵਿਖਾ ਕੇ ਆਵਾਂ ਵੀ ਕੀ ਚੱਕਰ ਕੀ ਆ।
ਚੱਲ ਭੈਣ ਜੀ, ਫਰਕ ਪੈਣਾ ਚਾਹੀਦਾ ਵਾ।
ਆਹੋ।
ਜੇ ਉਹ ਡਾਕਟਰ ਸਿਆਣਾ ਵਾ ਤੇ ਉਹਦੇ ਕੋਲ ਪੁੱਛ ਲੈਂਦੇ ਆ, ਆਪੇ ਟੈਸਟ ਕਰੂਗਾ ਹੀ ਨਾ ਕੋਈ ਨਾ ਕੋਈ।
ਹਾਂ, ਹੁਣ ਦੱਸਾਂ ਕੀ ਗੱਲ ਆ, ਵੀਰ ਕਹਿਣ ਡਿਆ ਮੈਂ ਦਵਾਈ ਲਿਆਂਦੀ, ਮੈਨੂੰ 2 ਦਿਨ ਦਵਾਈ ਖਾ ਕੇ ਵੇਖ ਲੈਣ ਦੇ, ਤੇ ਮੈਂ ਕਿਹਾ ਜੇ ਨਾ ਫਰਕ ਪਿਆ ਤੇ ਫਿਰ ਕੀ ਕਰੇਂਗਾ, ਤੇ ਹੋਰ ਦਿਨ ਵੱਧਦੇ ਜਾਣ ਡੇ।
ਤੁਸੀਂ ਏਦਾਂ ਕਰਿਓ, ਇਹਨੂੰ ਲਖਬੀਰ ਨੂੰ ਨਾਲ ਲੈ ਜਿਓ ਤੇ ਤਿੰਨੇ ਜਾਣੇ ਚੱਲ ਜਿਓ ਤੇ ਜਾ ਕੇ ਨਾ ਤੇ ਕਰਵਾ ਲਿਓ ਉੱਥੋਂ, ਭਾਵੇਂ ਭਾਜੀ ਨੂੰ ਨਾਲ ਲੈ ਲਿਓ ਤੁਸੀਂ।
ਹਾਂ ਚੱਲ ਕੋਈ ਗੱਲ ਨਹੀਂ, ਏਦਾਂ ਕਰ ਲਾਂਗੇ।
ਮੈਂ ਤੇ ਆਪ ਭੈਣ ਜੀ ਜਦੋਂ ਨਾ ਮੂੰਹ ਵੱਲ ਵੇਖਨੀ, ਮੈਨੂੰ ਹੋਰ ਤਰ੍ਹਾਂ ਹੁੰਦਾ ਵਾ, ਰੰਗ ਵੀ ਐ ਪੀਲਾ ਹੋ ਗਿਆ, ਰੋਟੀ ਖਾਣ ਦੀ ਦੇਰ ਹੁੰਦੀ ਉਸੇ ਵੇਲੇ ਹੀ ਲੰਮੇ ਪੈ ਜਾਂਦੇ ਆ, ਮੁੜ ਕੇ ਉੱਠਿਆ ਹੀ ਨਹੀਂ ਜਾਂਦਾ।
ਹੂੰ ਚੱਲ ਫਿਕਰ ਨਾ ਕਰ ਕੋਈ ਵੀ, ਚੰਗਾ ਫਿਕਰ ਕੀਤਿਆਂ ਨਾ ਤੇਰਾ ਆਪਣਾ ਸਰੀਰ ਗਵਾਏਂਗੀ, ਤੇ ਫਿਰ ਉਹ ਗੱਲ ਵਾ ਵੀ ਜੇ ਆਪ ਚੰਗੇ ਰਹੋ ਨਾ ਤੇ ਅਗਲੇ ਨੂੰ ਵੀ ਹੌਸਲਾ ਰਹਿੰਦਾ ਵਾ।
ਆਹੋ, ਇਹ ਤੇ ਗੱਲ ਹੈਗੀ ਆ।
ਠੀਕ ਆ ਨਾ? ਤੇ ਤੁਹਾਡੇ ਵੱਲ ਵੇਖ ਕੇ ਤਾਂ ਵੀਰ ਨੂੰ ਹੌਸਲਾ ਵਾ, ਤੇ ਜੇ ਉਹ ਵੀ ਵਿਚਾਰਾ ਵੇਖ ਕੇ ਤੁਹਾਡੇ ਵੱਲ ਹੋ ਗਿਆ ਏਦਾਂ ਤੇ ਫੇਰ।
ਚਲੋ ਕੋਈ ਨੀ, ਤੁਸੀਂ ਵੀ ਹੱਲਾਸ਼ੇਰੀ ਦਿਓ, ਭੈਣ ਭਰਾ ਇੰਨੀ ਗੱਲ ਕਹਿਣ ਨਾ ਵੀ ਕੋਈ ਨੀ ਕੁਛ ਨੀ ਹੁੰਦਾ, ਬੰਦੇ ਦਾ ਦਿਲ ਵੱਧ ਜਾਂਦਾ ਵਾ।
ਹੂੰ ਮੈਂ ਤਾਂ ਬਥੇਰੀ ਹੱਲਾਸ਼ੇਰੀ ਦਿੱਤੀ ਆ, ਮੈਂ ਇਹ ਕਿਹੜੀ ਗੱਲ ਵਾ, ਮੈਂ ਨਾਲ ਵਾ ਆਪਣੇ ਭਰਾ ਦੇ, ਕੋਈ ਗੱਲ ਨਹੀਂ ਮੈਂ ਲੈ ਕੇ ਜਾਊਂਗੀ। ਹੈਂ ਡਾਕਟਰ ਤੇ ਵਧੀਆ ਤੋਂ ਵਧੀਆ ਡਾਕਟਰ ਵਾ, ਫਿਕਰ ਕਰਨ ਦੀ ਤੇ ਲੋੜ ਹੀ ਕੋਈ ਨਹੀਂ ਅੱਜ ਕੱਲ੍ਹ।
ਨਹੀਂ ਸਹੀ ਗੱਲ ਵਾ, ਡਾਕਟਰ ਬੜੇ ਸਿਆਣੇ ਆ।
ਆਹੋ ਉਹ ਜਿਹੜਾ ਡਾਕਟਰ ਵਾ ਨਾ ਨਾੜ ਨਾੜ ਦਾ ਟੈਸਟ ਕਰ ਲੈਂਦਾ ਵਾ, ਐਡਾ ਵਧੀਆ ਵਾ, ਵੇਖਿਓ ਸਹੀ ਕੀ ਨਹੀਂ ਆਉਂਦਾ ਵਿੱਚ ਭਲਾ।
ਅੱਛਾ, ਤੇ ਕੋਈ ਗੱਲ ਨੀ, ਆਪਾਂ ਉੱਥੇ ਲੈ ਜਾਂਦੇ ਆ।
ਆਹੋ ਉੱਥੇ ਖੜਦੇ ਆ, ਐਵੇਂ ਅੰਤਰਾ ਆਲੇ ਦੁਆਲੇ ਲਈ ਫਿਰਨਾ ਕਦੀ ਕਿਤੇ ਤੇ ਕਦੀ ਕਿਤੇ, ਇਹਦੇ ਨਾਲੋਂ ਚੰਗਾ ਬੰਦਾ ਵਧੀਆ ਡਾਕਟਰ ਕੋਲ ਜਾਵੇ ਜਿਹੜਾ ਚੰਗਾ ਹੋਵੇ, ਜਿਹਨੇ ਅੱਗੇ ਵੀ ਉਤਰੇ ਇਲਾਜ ਕਹਿੰਦੇ ਲੋਕਾਂ ਦੇ ਕਿਤੇ ਕੀਤੇ ਆ ਜਿਹੜੇ ਕਿਤੇ ਠੀਕ ਹੋ ਗਏ ਆ ਕਿਤੇ।
ਚੱਲ ਠੀਕ ਆ,
ਤੇ ਵੀਰ ਦੀ ਕਿਹੜੀ ਗੱਲ ਵਾ, ਕੋਈ ਗੱਲ ਹੀ ਨੀ ਗੀ।
ਅੱਜ ਦਾ ਦਿਨ ਰਹਿਣ ਦਿੰਦੇ ਆ, ਕੱਲ ਨੂੰ ਸਵੇਰੇ ਸਵਖਤੇ ਹੀ ਫਿਰ ਤੁਸੀਂ ਚੱਲ ਜਿਓ।
ਆਹ
ਇਹ ਆ ਵੀ ਜੇ ਟੈਸਟ ਕਰੂਗਾ ਟਾਈਮ ਵੀ ਲੱਗੂ ਤੇ ਸ਼ਾਮਾਂ ਤੱਕ ਤੁਸੀਂ ਘਰ ਤੇ ਆ ਜਾਓਗੇ ਨਾ ਟਾਈਮ ਨਾਲ।
ਚੱਲ ਠੀਕ ਆ। ਹੂੰ ਉਹੀ ਆ ਨਾ, ਟਾਈਮ ਨਾਲ ਹੀ ਜਾਵਾਂਗੇ, ਸਵੇਰੇ ਸਵਖਤੇ ਜਾਵਾਂਗੇ, ਤੇ ਜਿਹੜਾ ਉੱਥੇ ਜਿੱਦਾਂ ਜਿੱਦਾਂ ਦਾ ਟੈਸਟ ਉਹਨੇ ਕਰਨਾ ਹੋਊਗਾ ਆਪੇ ਕਰ ਲੂਗਾ ਆਪਣੀ, ਹਨਾ।
ਆਹੋ, ਟਾਈਮ ਨਾਲ ਚੱਲ ਜਿਓ ਤੁਸੀਂ। ਬਸ ਬਸ, ਉਹਨੂੰ ਕਿਹਾ ਵੀ ਸਾਰੇ ਟੈਸਟ ਕਰ, ਸਾਨੂੰ ਪਤਾ ਤੇ ਲੱਗੇ ਵੀ ਦੁੱਖ ਹੈ ਕੀ ਆ।
ਆਹੋ ਹਾਂ ਆਹੋ ਬਸ ਮੇਨ ਚੀਜ਼ ਤੇ ਆਹੋ ਹੀ ਆ ਵੀ ਮੇਨ ਦਾ ਪਤਾ ਨੀ ਲੱਗਣ ਡਿਆ ਵੀ ਹੈ ਕੀ ਆ।
ਮੈਂ ਤਾਂ ਮੰਮੀ ਲਾਗੇ ਵੀ ਜ਼ਿਆਦਾ ਨਾ ਗੱਲ ਨਹੀਂ ਕਰਦੀ, ਮੈਂ ਕਿਹਾ ਫਿਕਰ ਕਰਕੇ ਤੇ ਉਹਦਾ ਬੀਪੀ ਵੱਧ ਜਾਣਾ ਵਾ।
ਹੂੰ ਨਹੀਂ ਉਹ ਤੇ ਵਿਚਾਰੀ ਵੇਖੋ ਹੀ ਕਿੱਦਾਂ ਦੀ ਹੈ, ਹੈਂ।
ਆਹੋ, ਉਹਨੂੰ ਤਾਂ ਹੱਲਾਸ਼ੇਰੀ ਦਿੰਦੀ, ਕੁਛ ਨੀ ਹੁੰਦਾ ਮੰਮੀ, ਕੁਛ ਨੀ ਹੁੰਦਾ, ਤੇ ਅੰਦਰ ਪੈ ਕੇ ਤੇ ਮੈਂ ਆਪ ਫਿਕਰ ਦੇ ਵਿੱਚ ਪਈ ਹੁੰਦੀ ਆ।
ਤੇ ਹਾਂ ਮੈਨੂੰ ਤੇ ਆਪ ਅੰਤਰੇ ਵਿੱਚ ਵਿੱਚ ਟੈਨਸ਼ਨ ਵਾ ਵੀ ਚੰਗਾ ਭਲਾ ਸਾਰਾ ਕੁਛ ਵਧੀਆ, ਕਿਤੇ ਕੰਮ ਕਰਕੇ ਥੱਕੇ ਨਾ ਮੇਰਾ ਭਰਾ, ਤੇ ਕੀ ਹੋਇਆ ਵਾ ਜਿਹੜਾ ਅੰਤਰੇ ਚੱਕਰ ਅੰਤਰੇ ਕਿੱਥੋਂ ਆਉਣੇ ਸ਼ੁਰੂ ਹੋ ਗਏ ਹੁਣ।
ਹਾਂ, ਮੈਂ ਕਿਹਾ ਉਹ ਨਾ ਕਿਸੇ ਨੇ ਲਾਗੇ ਕਣਕ ਬੀਜ ਲੈਣੀ ਤੇ ਰੌਲਾ ਪਾਉਣਾ, ਫਲਾਣੇ ਨੇ ਬੀਜ ਲਈ, ਅਸੀਂ ਲੇਟ ਹੋ ਗਏ, ਤੇ ਐਰਕਾ ਕੋਈ ਪਤਾ ਹੀ ਨਹੀਂ ਕਣਕ ਬੀਜਣੀ ਕਿ ਨਹੀਂ ਬੀਜਣੀ।
ਹੂੰ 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 ਚੱਲ ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ ਚੰਗਾ, ਕੋਈ ਨਹੀਂ ਆਪੇ ਵਾਹਿਗੁਰੂ ਨੇ ਸਭ ਕੁਛ ਠੀਕ ਕਰਨਾ ਵਾ। ਆਜੋ ਬਾਹਰ ਜਾ ਕੇ ਬਈਏ।
ਹਾਂਜੀ ਮੰਮੀ, ਬੈਠੇ ਜੇ?
ਆ ਜਾ। ਹਾਂ ਬੈਠੇ ਆ, ਜਾ ਬਹਿ ਜਾ। ਕਰ ਆਏ ਕੰਮ ਧੰਦਾ?
ਕੰਮ ਧੰਦਾ ਤੇ ਮੁੱਕ ਗਿਆ।
ਅੱਛਾ।
ਅੱਛਾ, ਮੈਂ ਤੁਹਾਡੇ ਨਾਲ ਹੀ ਗੱਲ ਕਰਨ ਆਇਆ।
ਹਾਂ ਦੱਸ।
ਮੈਂ ਉਹਨੂੰ ਭੈਣ ਨੂੰ ਮਾੜਾ ਮੋਟਾ ਸਮਝਾਉਣਾ ਸੀ
ਹੂੰ।
ਵੀ ਇੱਦਾਂ ਨਾ ਬੋਲੇ।
ਕੀ ਬੋਲਤਾ ਉਹਨੇ?
ਤੁਹਾਡੇ ਸਾਹਮਣੇ ਹੀ ਆ, ਕਿੰਨੀ ਕਲਾਸ ਲਾ ਛੱਡੀ ਕੱਲ੍ਹ ਦੀ।
ਉਹਨੇ ਕਿਹੜੀ ਮਾੜੀ ਗੱਲ ਕਹੀ ਆ? ਚੰਗੀ ਗੱਲ ਹੀ ਕਹਿੰਦੀ ਆ ਉਹ। ਉਹ ਕਿਹੜੀ ਨਿਆਣੀ ਆ, ਸਮਝਾਇਆ ਹੀ ਆ ਉਹਨੇ ਵੀ ਏਦਾਂ ਨਾ ਕਰਿਆ ਕਰ।
ਉਹ ਮਾੜੀ ਤਾਂ ਨਹੀਂ ਕਹੀ, ਤੁਹਾਨੂੰ ਪਤਾ ਹੀ ਆ ਅੱਗੇ ਮਹਾਂ ਹਾਲਾਤ ਠੀਕ ਹੋਏ ਘਰ ਦੇ, ਰੌਲਾ ਰੱਪਾ ਪੈਣੋਂ ਅੱਗੇ ਮਹਾਂ ਹਟਿਆ ਸੀ, ਕੰਮ ਤੇ ਉਹ ਅੱਗੇ ਨਹੀਂ ਕਰਦੀ।
ਹੂੰ।
ਗੱਲ ਸੁਣ ਮੇਰੀ, ਉਹ ਬਣਾਉਂਦੀ ਆ ਬਹਾਨੇ, ਇਹ ਬਹਾਨੇ ਨਹੀਂ ਉਹਦੇ ਚੱਲਣੇ। ਉਹ ਤੇ ਅੱਜ ਪੱਜ ਦੇ ਨਾਲ ਆਂਦੀ ਵੀ ਕੰਮ ਛੱਡਾਂ ਮੈਂ, ਮਾੜਾ ਮੋਟਾ ਜਿਹੜਾ ਕਰਨ ਲੱਗੀ ਆ ਤੇ ਉਹ ਵੀ ਹਟ ਜਾ ਬਹਾਨਾ ਬਣਾ ਕੇ। ਤੇ ਜੇ ਉਹ ਕੁੜੀ ਦਿਹਾੜੀ ਆਈ ਗਈ ਆ ਤੇ ਇਹਨੂੰ ਕੀ ਕਹਿ ਤਾ ਉਹਨੇ? ਕੁਛ ਵੀ ਨਹੀਂ ਕਿਹਾ ਉਹਨੂੰ। ਚੰਗੀ ਮਾੜੀ ਗੱਲ ਉਹਨੇ ਮੱਤ ਦੀ ਗੱਲ ਹੀ ਕਹੀ ਆ।
ਉਹ ਮੇਰੀ ਗੱਲ ਸੁਣੋ, ਵਿਆਹ ਤੋਂ ਬਾਅਦ ਆਈ ਤੇ ਪਹਿਲੀ ਵਾਰ ਵਾ, ਬੰਦਾ ਸੱਤ ਕੁ ਸੱਤ ਬੰਦਾ ਤੇ ਤਰੀਕੇ ਨਾਲ ਤੇ ਗੱਲ ਕਰਦਾ ਹੀ ਆ ਨਾ। ਆਉਂਦਾ ਥੋੜੀ ਬੰਦਾ ਭੱਜ ਕੇ ਪੈ ਜਾਂਦਾ ਵਾ ਅਗਲੇ ਬੰਦੇ ਨੂੰ।
ਆਉਂਦਿਆਂ ਭੱਜ ਕੇ ਨਹੀਂ ਪਈ, ਇਹ ਤੇ ਉੱਠ ਕੇ ਆਉਂਦੀ ਨਹੀਂ ਕੋਈ ਭੈਣ ਭਰਾ ਆਵੇ ਤੇ ਅੰਦਰੋਂ ਹੀ ਨਹੀਂ ਉੱਠ ਕੇ ਆਣ ਕੇ ਸੱਤ ਸੱਤ ਕਰਦੀ। ਫਰਜ਼ ਤੇ ਇਹਦਾ ਵਾ, ਇਹਦਾ ਨਹੀਂ ਫਰਜ਼ ਮੇਰੇ ਘਰ ਕੋਈ ਭੈਣ ਭਰਾ ਆਇਆ ਤੇ ਮੈਂ ਉਹਨੂੰ ਮਿਲਾਂ ਗਾਂਹ ਹੋ ਕੇ ਰਾਜੀ ਬਾਜੀ ਪੁੱਛਾਂ।
ਓਏ ਉਹ ਅੱਗੇ ਅੱਗੇ ਪਹਿਲਾਂ ਵਾਲੀਆਂ ਗੱਲਾਂ ਹੋ ਰਹੀ, ਹੁਣ ਤਾਂ ਤੁਹਾਨੂੰ ਪਤਾ ਹੀ ਆ ਨਾ ਕਿੱਦਾਂ ਦਾ ਮਾਹੌਲ ਚੇਂਜ ਹੋ ਗਿਆ ਘਰ ਦਾ, ਮਸਾਂ ਹੀ ਤੇ ਹੋਇਆ ਕਿਤੇ ਜਾ ਕੇ।
ਅੱਛਾ, ਭੈਣ ਚ ਕਸੂਰ ਕੱਢਣਾ ਤੂੰ ਤੇ ਉਹਦੇ ਚ ਨਹੀਂ ਕੱਢਦਾ, ਉਹਨੂੰ ਨਾ ਅਕਲ ਦਈ, ਉਹਨੂੰ ਨਾ ਸਮਝਾਈ।
ਓਏ ਉਹਨੂੰ ਕੀ ਅਕਲ ਦੇਵਾਂ, ਮੈਂ ਤੇ ਕਹਿਣ ਡਿਆ ਵਾਂ ਵੀ ਘਰ ਮੁੜ ਕੇ ਫੇਰ ਨਾ ਕੋਈ ਸਿਆਪਾ ਪੈ ਜੇ। ਉਹਨੂੰ ਕੱਲ ਦੀ ਆਹ ਗੱਲਾਂ ਕਰਕੇ ਤੇ ਉਹਨੂੰ ਫੇਰ ਕੱਲ ਦਾ ਛੇੜ ਛੜਿਆ ਵਾ।
ਛੇੜ ਛੜਿਆ, ਉਹ ਤਾਂ ਡੂਮਣਾ ਵਾ, ਛੇੜ ਛੜਿਆ ਉਹਨੂੰ। ਉਹਨੇ ਕੋਈ ਮਾੜੀ ਗੱਲ ਨਹੀਂ ਕੀਤੀ, ਗੱਲਾਂ ਉਹਨੇ ਸਾਰੀਆਂ ਚੰਗੀਆਂ ਕੀਤੀਆਂ ਇਹਨੂੰ ਸਮਝਾਉਣ ਵਾਲੀਆਂ ਹੀ, ਭਈ ਘਰਾਂ ਦੇ ਵਿੱਚ ਏਦਾਂ ਨਹੀਂ ਟਾਈਮ ਪਾਸ ਹੁੰਦੇ। ਜਦੋਂ ਕੋਈ ਭੈਣ ਭਰਾ ਆਉਂਦਾ ਵਾ ਨਾ, ਗਾਂਹ ਹੋ ਕੇ ਮਿਲੀਦਾ ਹੁੰਦਾ ਉਹਨੂੰ, ਰਾਜੀ ਬਾਜੀ ਪੁੱਛੀਦਾ ਹੁੰਦਾ ਵਾ। ਗੱਲ ਉਹਨੇ ਮਾੜੀ ਨਹੀਂ ਕਹੀ ਪੁੱਤ। 3-4 ਘੰਟੇ ਕੁੜੀ ਆਈ ਨੂੰ ਹੋ ਗਈ ਸੀ ਘਰ, ਤੇ ਤੁਸੀਂ ਉਹਨੂੰ ਪੁੱਛਿਆ ਸਾਨੂੰ ਵੀ ਕਿੱਥੇ ਗਏ ਆ, ਤੇ ਮੈਂ ਕਿਹਾ ਵੀ ਉਹ ਗਏ ਆ ਦਵਾਈ ਲੈਣ ਅੱਡੇ ਤੇ। ਆਂਦੀ ਅੱਡੇ ਤੇ ਦਵਾਈ ਲੈਣ ਗਏ ਆ, 3-4 ਘੰਟੇ ਅੱਡੇ ਤੇ ਲੱਗ ਗਏ ਉਹਨਾਂ ਦੇ। ਅੱਡਾ ਦੂਰ ਚਲ ਗਿਆ ਸੀ ਕਿਤੇ, ਬੰਦਾ ਦਵਾਈ ਲੈਂਦਾ ਘੰਟਾ ਲੱਗ ਜਾਂਦਾ। ਤੇ ਜਿਉਂ ਗਏ ਜਿਉਂ ਗਏ ਮੁੜੇ ਹੀ ਨਹੀਂ। ਉਹਨਾਂ ਨੂੰ ਕੋਈ ਘਰ ਦਾ ਫਿਕਰ ਹੀ ਨਹੀਂਗਾ, ਕੀ ਪਤਾ ਕਿੱਥੇ ਤੁਰੇ ਫਿਰਦੇ ਕਿੱਥੇ ਨਹੀਂ ਤੁਰੇ ਫਿਰਦੇ, ਅਗਲਿਆਂ ਨੂੰ ਤਾਂ ਫਿਰ ਹੁੰਦਾ ਹੀ ਆ।
ਉਹ ਮੰਮੀ ਕੰਮ ਦਾ ਫਿਕਰ ਕਿਉਂ ਨਹੀਂਗਾ, ਮੈਂ ਹੀ ਹੁਣ ਸਾਰੇ ਕੰਮ ਕਰਦਾ ਪਿਆ ਵਾਂ, ਪਰ ਉੱਥੇ ਡਾਕਟਰ ਬੈਠਾ ਨਹੀਂ ਸੀ ਤੇ ਦੱਸ ਅਸੀਂ ਕਿੱਦਾਂ ਦਵਾਈ ਲੈ ਕੇ ਪਹਿਲਾਂ ਆ ਜਾਣਾ ਸੀ।
ਦੱਸ 3-4 ਘੰਟੇ ਡਾਕਟਰ ਹੀ ਨਾ ਆਇਆ, ਉਹਦੀ ਦੁਕਾਨ ਕਾਹਦੀ ਚੱਲਣੀ?
ਉਹ ਨਹੀਂ, ਰਸ਼ ਵੀ ਬੜਾ ਸੀ, ਡਾਕਟਰ ਜਦੋਂ ਨੂੰ ਆਇਆ ਰਸ਼ ਵੀ ਬੜਾ ਹੈਗਾ ਸੀ, ਤਾਂ ਕਰਕੇ ਟਾਈਮ ਲੱਗ ਗਿਆ ਸੀ।
ਉਹ ਤੇ ਚਲੋ ਉਹ ਤੇ ਹੁਣ ਸਾਨੂੰ ਨਹੀਂ ਪਤਾ, ਉਹ ਤੇ ਤੁਹਾਨੂੰ ਪਤਾ ਵੀ ਕੀ ਹਿਸਾਬ ਕਿਤਾਬ ਕੀ ਨਹੀਂ, ਪਰ ਹੁਣ ਕਿਹੜੀ ਮਾੜੀ ਗੱਲ ਕਹੀ।
ਤੁਸੀਂ ਉਹਦੀ ਗੱਲ ਤੇ ਨਹੀਂ ਯਕੀਨ ਕਰਨਾ, ਮੇਰੀ ਤੇ ਕਰ ਸਕਦੇ ਹੋ ਨਾ।
ਚਲੋ ਤੇਰੀ ਤੇ ਯਕੀਨ ਕਰ ਲਿਆ, ਪਰ ਕੁੜੀ ਨੇ ਵੀ ਮਾੜਾ ਤੇ ਨਹੀਂ ਨਾ ਕਿਹਾ, ਉਹਨੂੰ ਕੀ ਪਤਾ।
ਹਾਂਜੀ। ਉਹ ਮੰਮੀ ਮੈਨੂੰ ਤਾਂ ਉਹਦੇ ਸੁਭਾਅ ਦਾ ਪਤਾ ਹੀ ਆ, ਪਰ ਇਹਨੂੰ ਥੋੜੀ ਪਤਾ ਹੈਗਾ। ਹੁਣ ਜਿਹੜਾ ਬੰਦਾ ਵਿਆਹ ਤੋਂ ਪਹਿਲੀ ਵਾਰ ਮਿਲਿਆ ਹੋਵੇ, ਜੇ ਉਹਨੂੰ ਇਸ ਤਰੀਕੇ ਨਾਲ ਮਿਲਾਂਗੇ ਤੇ ਉਹਦੇ ਕੀ ਪ੍ਰਭਾਵ ਪੈਣਾ ਉਹਦੇ, ਤੁਹਾਨੂੰ ਪਤਾ ਹੀ ਇਹ ਗੱਲ ਦਾ।
ਸੁਭਾਅ ਦਾ ਪਤਾ ਤੂੰ, ਸੁਭਾਅ ਦਾ ਤੂੰ ਦੱਸ ਸਕਣਾ ਉਹਨੂੰ ਵੀ ਇਹ ਭੈਣ ਵਾ ਸਾਡੀ, ਇਹਦਾ ਸੁਭਾਅ ਏਦਾਂ ਦਾ, ਇੱਥੇ ਰਹਿੰਦੀ ਰਹੀ ਆ, ਇਹ ਰਲੀ ਮਿਲੀ ਆ, ਇਹਨੂੰ ਕੋਈ ਨੀ ਗਾ ਹੈਗਾ ਤੇਰ ਮੇਰ ਵੀ ਮੈਂ ਗੱਲ ਕਰਨੀ ਕਿ ਨਹੀਂ ਕਰਨੀ।
ਉਹ ਮੈਂ ਦੱਸਿਆ,
ਤੇ ਗੱਲ ਉਹ ਮਾੜੀ ਨਹੀਂ ਕਰਦੀ, ਸਿਆਣੀ ਕਰਦੀ ਆ।
ਉਹ ਮੈਂ ਉਹਦੇ ਨਾਲ ਗੱਲ ਕੀਤੀ ਸੀ ਗੱਲ, ਮੈਂ ਸਮਝਾਇਆ ਸੀ ਉਹਨੂੰ,
ਤੇ ਸਮਝੀ ਫਿਰ
ਸਮਝੀ ਗਈ। ਉਹ ਆਂਦੀ ਵੀ ਜੇ ਮੁੜ ਕੇ ਉਹਨੇ ਮੈਨੂੰ ਕੁਛ ਕਿਹਾ ਤੇ ਮੈਂ ਗਾੜੀ ਫਿਰ ਉਹਨਾਂ ਕੋਈ ਗੱਲ ਕਰ ਦੇਣੀ।
ਗੱਲ ਕਰ ਦੇਣੀ ਆ, ਇਹਨ ਗੱਲ ਕਿਉਂ ਕਰ ਦੇਣੀ?
ਤੁਸੀਂ ਮੇਰੀ ਗੱਲ ਸੁਣੋ, ਜਾਂ ਤੇ ਤੁਸੀਂ ਭੈਣ ਨੂੰ ਸਮਝਾਓ ਕਿ ਗਾਂਹ ਮੁੜ ਕੇ ਇਦਾਂ ਦੀ ਕੋਈ ਗੱਲ ਨਾ ਕਰੇ, ਤੇ ਜਾਂ ਫਿਰ ਉਹਨੂੰ ਕਹੋ ਵੀ ਜੇ ਫਿਰ ਜਾਏ ਫਿਰ ਆਪਣੇ ਘਰੇ, ਨਹੀਂ ਤੇ
ਅੱਛਾ ਲੈ ਕਿਉਂ ਜਾਏ ਆਪਣੇ ਘਰੇ, ਅਜੇ ਮੈਂ ਜੀਣੀ ਆ, ਘਰੇ ਜਾਏ। ਜਿੱਦਣ ਤੁਹਾਡੇ ਸਿਰ ਤੇ ਆਏਗੀ ਨਾ, ਤੁਸੀਂ ਉਦਣ ਨਾ ਰੱਖਿਓ, ਉਦਣ ਕਹਿ ਦਿਓ ਮੈਂ ਤਾਂ ਨਹੀਂ ਇਹ ਗੱਲ ਕਹਿ ਸਕਦੀ, ਮੈਂ ਤਾਂ ਉਹਨੂੰ ਧੀਆਂ ਵਾਂਗੂ ਰੱਖਿਆ ਇੱਥੇ ਤੇ ਮੇਰੇ ਕੋਲ ਰਹੀ ਆ।
ਫਿਰ ਤੁਸੀਂ ਇਦਾਂ ਕਰੋ, ਸਮਝਾ ਲਓ ਫਿਰ ਮਾੜਾ ਜਿਹਾ ਉਹਨੂੰ, ਮੁੜ ਕੇ ਕੋਈ ਗੱਲ ਨਾ ਕਰੇ। ਮੈਨੂੰ ਤਾਂ ਹੁਣ ਸੁਭਾਅ ਦਾ ਪਤਾ ਵਾ ਵੀ ਉਹਦਾ ਕਿੱਦਾਂ ਦਾ ਹੈਗਾ ਵਾ।
ਉਹਨੂੰ ਕੀ ਲੋੜ ਆ ਕਹਿਣ ਦੀ? ਉਹਨੂੰ ਮੈਂ ਕਹਾਂ ਵੀ ਕੁੜੀਏ ਤੈਨੂੰ ਕੋਈ ਪੁੱਤ ਲੋੜ ਨਹੀਂ ਗੱਲ ਕਰਨ ਦੀ, ਗੱਲ ਕਰਾਂਗੀ ਇਹਨਾਂ ਨਾਲ ਮੈਂ ਆਪੇ ਹੀ।
ਤੂੰ ਕਾਹਨੂੰ ਬੁਰੀ ਬਣਨਾ ਆਣ ਕੇ ਆਪਣੇ ਘਰੋਂ?
ਤੁਸੀਂ ਗੱਲ ਕਰਿਓ, 100 ਵਾਰੀ ਗੱਲ ਕਰੋ, ਆਪਣੇ ਘਰ ਵਿੱਚ ਗੱਲ ਰਵੇ ਗੱਲ ਹੋਰ ਹੁੰਦੀ ਹੈ। ਜੇ ਕੋਈ ਦੂਸਰਾ ਬੰਦਾ ਆ ਕੇ ਗੱਲ ਕਰਦਾ ਵਾ ਫਿਰ ਗੱਲਾਂ ਚੁੱਭਦੀਆਂ ਵਾ। ਮੈਂ ਆਪਣੇ ਘਰ ਵਾਸਤੇ ਗੱਲ ਕਰਦਾ ਪਿਆ ਵਾਂ ਵੀ ਕੱਲ੍ਹ ਨੂੰ ਮੁੜ ਕੇ ਫੇਰ ਨਾ ਕੋਈ ਪੰਗਾ ਪਵੇ ਘਰੇ। ਜੇ ਮਾਹੌਲ ਠੀਕ ਹੋਇਆ ਵਾ ਤਾਂ ਠੀਕ ਰਵੇ।
ਚਲੋ ਉਹ ਤੇ ਹੁਣ ਮਾਹੌਲ ਠੀਕ ਦਾ ਪਤਾ ਨਹੀਂ ਮੈਨੂੰ ਫਿਰ ਰਹਿਣ ਦੇਣਾ ਕਿ ਨਹੀਂ ਕਿ ਜਾਂ ਬਹਾਨੇ ਬਣਾਉਂਦੀ ਆ।
ਮਹਾਂ ਕਿਤੇ ਤੇ ਉਹ ਕੰਮ ਕਰਨਾ ਅੱਗੇ ਸ਼ੁਰੂ ਕੀਤਾ ਉਹਨੇ, ਤੇ ਜੇ ਮੁੜ ਕੇ ਫੇਰ ਇਹਨਾਂ ਕੰਮਾਂ ਤੋਂ ਵਿਟਰ ਗਈ ਤੇ ਮੁੜ ਕੇ ਕੀ ਕਰਨਾ ਗਾੜੀ।
ਮੈਂ ਉਹ ਬਹਾਨੇ ਬਣਾਉਂਦੀ ਆ ਵੀ ਮੈਨੂੰ ਕੰਮ ਨਾ ਕਰਨਾ ਪਏ, ਕੋਈ ਨਾ ਕੋਈ ਟੁੱਚਰ ਬਣਾਉਂਦੀ ਆ। ਫਲਾਣੇ ਨੇ ਮੈਨੂੰ ਆਹ ਗੱਲ ਕਰਤੀ, ਢਿੰਗੜੇ ਨੇ ਆਹ ਕਰਤੀ ਤੇ ਮੈਂ ਹੁਣ ਕੰਮ ਛੱਡਦਾ। ਲੋਕੀ ਕੰਮ ਛੱਡ ਦਿੰਦੇ ਆ ਘਰਾਂ ਦਾ?
ਉਹ ਨਹੀਂ, ਕੰਮ ਛੱਡਣ ਦੀ ਗੱਲ ਨਹੀਂ ਮੈਂ ਕਰਦਾ ਪਿਆ। ਮੈਂ ਕਹਿੰਦਾ ਵਾਂ ਵੀ ਘਰ ਵਿੱਚ ਕੋਈ ਗੱਲ ਨਾ ਹੋ ਜੇ ਮੁੜ ਕੇ, ਕਿ ਜੇ ਉਹਨੇ ਇੱਕ ਗੱਲ ਕਹਿਤੀ ਤੇ ਉਹਨੇ ਗਾੜੀਓਂ ਕਹਿਤੀ ਤੇ ਮੁੜ ਕੇ ਕੀ ਇੱਜ਼ਤ ਰਹਿਣੀ ਆ।
ਇੰਨੇ ਡਰਾਵੇ ਨਾਲ ਇੰਨੇ ਡਰਾਵੇ ਨਾਲ ਨਹੀਂ ਟਾਈਮ ਪਾਸ ਹੁੰਦਾ ਜਿੰਨੇ ਡਰਾਵੇ ਉਹ ਦਿੰਦੀ ਆ।
ਇਹ ਗੱਲ ਕਰਨ ਡਿਆ ਵਾਂ।
ਇਹ ਡਰਾਵੇ ਨਹੀਂ ਉਹਦੇ ਚੱਲਣੇ, ਗੱਲਾਂ ਕਰਦੀ ਆ ਉਹ।
ਉਹ ਤੁਸੀਂ ਬਹੁਤੀਆਂ ਗੱਲਾਂ ਦੀ ਰਹਿਣ ਦਿਓ, ਤੁਸੀਂ ਇੱਕ ਵਾਰੀ ਮਾੜਾ ਜਿਹਾ ਉਹਨੂੰ ਭੈਣ ਨੂੰ ਕਹਿ ਛੱਡੋ ਵੀ ਮੁੜ ਕੇ ਨਾ ਕੋਈ ਗੱਲ ਕਰੀ ਯਾਰ।
ਚਲੋ ਭੈਣ ਨੂੰ ਤੇ ਮੈਂ ਕਹਿ ਹੀ ਦਵਾਂਗੀ, ਉਹਨ ਕਿਹੜੀ ਇੱਥੇ ਬੈਠੀ ਰਹਿਣਾ, ਉਹ ਤੇ 2 ਦਿਨ ਆਈ ਆ ਤੇ ਆਪਣੇ ਘਰ ਚਲੀ ਜਾਣਾ।
ਮਾੜਾ ਜਿਹਾ ਕਹਿ ਦੋ ਤੁਸੀਂ, ਕੋਈ ਗੱਲ ਨਹੀਂ। ਆਹੋ, ਤੇ ਮੈਂ ਉਹਨੂੰ ਵੀ ਸਮਝਾ ਲੈਣਾ ਵਾ ਵੀ ਜਿੰਨੇ ਦਿਨ ਹੈਗੀ ਆ ਤੇ ਚੁੱਪ ਕਰਕੇ ਰਹਿ, ਨਾ ਕੋਈ ਗੱਲ ਕਰੀ।
ਉਹਨੂੰ ਵਿਚਾਰੀ ਨੇ ਸਾਡੇ ਕੋਲ ਬਹਿ ਰਹਿਣਾ ਵਾ, ਉਹਨ ਤੇ ਚਲੀ ਜਾਣਾ ਵਾ 2 ਦਿਨ ਰਹਿ ਕੇ। ਘਰਾਂ ਦੇ ਵਿੱਚੋਂ ਤਾਂ ਨਿਕਲਿਆ ਨਹੀਂ ਜਾਂਦਾ, ਖਰੇ ਕਿੱਦਾਂ ਟਾਈਮ ਕੱਢ ਕੇ ਕੋਈ ਆਉਂਦਾ ਧੀ ਪੁੱਤ। ਤੇ ਇੱਥੇ ਆਣ ਕੇ ਸਰੀਕਾ ਬਣ ਜਾਂਦਾ, ਇਹ ਸਰੀਕਾ ਕਰਨ ਲੱਗ ਪਈ ਆ, ਮੈਨੂੰ ਗੱਲਾਂ ਕੀਤੀਆਂ। ਮੈਂ ਤੈਨੂੰ ਮੱਤ ਦੀ ਗੱਲ ਕੀਤੀ ਤੇ ਤੂੰ ਚੁੱਪ ਹੀ ਕਰ, ਉਹ ਸਮਝ ਜਾ।
ਉਹ ਮੰਮੀ ਮੇਰੀ ਗੱਲ ਸੁਣੋ, ਭੈਣ ਦੀ ਵੀ ਗਲਤੀ ਹੈਗੀ ਆ ਨਾ, ਜੇ ਕੋਈ ਗੱਲਬਾਤ ਹੁੰਦੀ ਤੇ ਮੇਰੇ ਨਾਲ ਤੇ ਕਰਦੀ ਪਹਿਲਾਂ, ਉਹਦੇ ਸਾਹਮਣੇ ਡੈ ਪਈ ਗੱਲਾਂ ਕਰਨ।
ਹੂੰ ਹੂੰ ਉਹਨੂੰ ਇਹ ਥੋੜਾ ਪਤਾ ਵੀ ਇਹ ਇਦਾਂ ਦੀ ਜਨਾਨੀ ਆ, ਇੰਨੇ ਵਲ ਛਲ ਪਾਉਂਦੀ ਆ। ਆਹ।
ਚੱਲ ਠੀਕ ਆ, ਤੁਸੀਂ ਵੇਖ ਲਿਓ, ਉਹਨੂੰ ਸਮਝਾਉਣਾ ਤੇ ਸਮਝਾ ਲਓ, ਨਹੀਂ ਸਮਝਾਉਣਾ ਤਾਂ ਤੁਹਾਡੀ ਬਾਤ ਠੀਕ ਆ।
ਚਲੋ ਮੈਂ ਉਹਨੂੰ ਤੇ ਸਮਝਾ ਹੀ ਲਵਾਂਗੀ, ਪਰ ਤੂੰ ਰੰਨ ਮਗਰ ਲੱਗ ਕੇ ਵੇਖ ਲੈ ਕਿੱਡੀ ਛੇਤੀ ਆਇਆ ਮੇਰੇ ਕੋਲ।
ਮੰਮੀ ਮੈਂ ਘਰ ਬਚਾਉਣ ਵਾਸਤੇ ਹੀ ਗੱਲ ਕਰਦਾ ਪਿਆ ਵਾਂ, ਬਾਕੀ ਤੁਹਾਡੀ ਮਰਜ਼ੀ ਆ ਤੁਸੀਂ ਕਿੱਦਾਂ ਕਰਨੀ ਆ, ਵੇਖ ਲਓ ਤੁਸੀਂ ਆਪਣਾ ਸੋਚ।
ਹੂੰ। ਚਲੋ ਠੀਕ ਆ, ਕੋਈ ਗੱਲ ਨਹੀਂ। ਤੈਨੂੰ ਜਿੱਦਾਂ ਕਹਿੰਦੀ ਆ, ਜਿੱਦਾਂ ਚੁੱਕਣਾ ਦਿੰਦੀ ਆ, ਉਦਾਂ ਹੀ ਤੂੰ ਮਗਰ ਲੱਗ ਕੇ ਆ ਜਾਣਾ ਮੈਨੂੰ, ਮੇਰੇ ਨਾਲ ਗੱਲ ਕਰਨ। ਕੋਈ ਗੱਲ ਨਹੀਂ, ਕਰ ਲਾਂਗੀ ਮੈਂ ਸਭ ਕੁਛ, ਸਮਝਾ ਲਾਂਗੀ ਮੈਂ ਉਹਨੂੰ ਵੀ। ਕੁੜੀ ਨੂੰ ਕੀ ਲੋੜ ਆ ਵਿਚਾਰੀ ਨੂੰ ਬੁਰੀ ਬਣਨ ਦੀ, ਇਹਦੇ ਨਾਲ ਮੈਂ ਹੀ ਬੁਰੀ ਬਣਾਂਗੀ, ਕੋਈ ਨਹੀਂ।